ਦੋਸਤੋ, Kudrat Dairy Farm Doctor Sukhchain Singh channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸੋ ਦੋਸਤੋ, ਆਪਾਂ ਕਰ ਰਹੇ ਹਾਂ ਪੀਡੀਐਫ ਪਸ਼ੂ ਮੇਲਾ ਜਗਰਾਉਂ ਮੰਡੀ ਦੋ ਹਜ਼ਾਰ ਪੱਚੀ। ਸੋ ਅਸੀਂ ਕੱਲ ਕੀਤੀਆਂ ਨੇ ਫੀਡ ਸਟਾਲਸ, ਮੈਡੀਕਲ ਸਟਾਲਸ, ਅੱਜ ਕਰ ਰਹੇ ਹਾਂ ਬਫੈਲੋ ਕਾਊਸ। ਸੋ ਬਫੈਲੋ ਦੇ ਵਿੱਚ ਇੱਕ ਬਹੁਤ ਨਾਂ ਆਉਂਦਾ ਹੈ, ਪੰਜਾਬ ਦੇ ਵਿੱਚ ਨਹੀਂ, ਇੰਡੀਆ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਨਾਂ ਹੈ। ਸਾਡੇ ਨੌਜਵਾਨ ਜਿਹੜੇ ਨੇ, ਨੌਜਵਾਨ ਫਾਰਮਰ ਬਾਈ ਪਿੰਦੀ ਸਿੱਧੂ ਜੀ। ਸੋ ਦੁਨੀਆ ਦੇ ਵਿੱਚ ਉਹਨਾਂ ਦਾ ਕਿਸੇ ਗੱਲੋਂ ਮੈਂ ਕਹਿਣਾ, ਕਿਉਂਕਿ ਮੇਰੇ ਲਈ ਉਹਨਾਂ ਦਾ ਨਾਂ ਲੈਣਾ ਹੀ ਨਹੀਂ ਮੇਰੇ ਕੋਲੇ ਲਫ਼ਜ਼ ਹੈਗੇ। ਸੋ ਜਿੰਨਾ ਉਹਨਾਂ ਨੇ ਮੁਕਾਮ ਹਾਸਲ ਕੀਤਾ, ਸੋ ਜਿੰਨੀ ਉਹਨਾਂ ਨੇ ਜਾਣਕਾਰੀ ਸਾਡੇ ਡੇਅਰੀ ਫਾਰਮਰ ਭਰਾਵਾਂ ਨੂੰ ਬਰੀਡ ਤੇ ਆਹ ਮਿਲਕ ਪ੍ਰੋਡਕਸ਼ਨ ਤੇ ਦਿੱਤੀ ਏ, ਸੋ ਉਹਨਾਂ ਦੇ ਆਪਣੇ ਵੀ ਚੈਨਲਸ ਨੇ। ਉਹ ਅਸੀਂ ਉਹਨਾਂ ਦੇ ਨਾਲ ਬੜੀ ਟਾਈਮ ਤੋਂ ਮੈਂ ਇੰਟਰਵਿਊ ਕਰਨੀ ਸੋਚਦਾ ਸੀਗਾ, ਅੱਜ ਕੁਦਰਤੀ ਪ੍ਰਮਾਤਮਾ ਨੇ ਮੁਲਾਕਾਤ ਕਰਾਤੀ। ਸੋ ਸਾਡੇ ਨਾਲ ਮੌਜੂਦ ਰਹਿਣਗੇ ਬਾਈ ਪਿੰਦੀ ਸਿੱਧੂ ਜੀ, ਸੋ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੁਹਾਡਾ ਬਹੁਤ ਬਹੁਤ ਸਵਾਗਤ ਸਾਡੇ ਚੈਨਲ ਤੇ।
ਤੁਹਾਡਾ ਵੀ ਬਹੁਤ ਧੰਨਵਾਦ ਜੀ।
ਪਹਿਲਾਂ ਆਪਣਾ ਸ਼ੁਭ ਨੇਮ ਤੇ ਮੋਬਾਈਲ ਨੰਬਰ ਸਰ।
ਮੇਰਾ ਨਾਮ ਰੁਪਿੰਦਰ ਸਿੰਘ ਹੈ ਜੀ ਤੇ ਪਿੰਦੀ ਸਿੱਧੂ ਸ਼ਾਰਟ ਨਾਮ ਹੈ ਹਾਂਜੀ ਵੀਰੇ।
ਜੀ, ਜੀ। ਸਰ। ਸਰ, ਡੌਗੀਆਂ ਦੀ ਦੁਨੀਆ ਦੇ ਵਿੱਚੋਂ ਨਿਕਲ ਕੇ ਇੱਕਦਮ ਇੱਧਰ ਆਉਣਾ ਕਿਵੇਂ ਸੁਭਾਅ ਹੋਇਆ ਜੀ?
ਬਸ ਚਾਂਚੱਕ ਇੱਕ, ਜਿਵੇਂ ਮੈਂ ਕਹਿੰਦਾ ਨਾ, ਮੈਂ ਕਿਹਾ ਵੀ ਜੇ ਪ੍ਰਮਾਤਮਾ ਨੇ ਕਹਿੰਦਾ ਰਾਮ ਵਧਾਏ ਸੋ ਵਧੇ, ਹਨਾ ਤਾਂ ਵੀ ਉਹੀ ਕਹਾਵਤ ਸਾਡੇ ਨਾਲ ਹਾਂਜੀ ਸੱਚੀ ਹੋਈ ਹੈ ਵੀ ਪ੍ਰਮਾਤਮਾ ਨੇ ਜਿਵੇਂ ਦੋ ਹਜ਼ਾਰ ਸੋਲਾਂ ਦੇ ਵਿੱਚ ਮੁਕਤਸਰ ਮੇਲੇ ਤੇ ਅਸੀਂ ਜਦੋਂ ਗਏ ਜੀ ਤਾਂ ਅਸੀਂ ਉੱਥੇ ਦੇਖੀਆਂ ਤੇ ਕੁਦਰਤ ਕੰਨੀਓ ਮੈਂ ਦਵਿੰਦਰ ਨੂੰ ਵੀ ਵੈਸੇ ਆਖਿਆ, ਮੈਂ ਕਿਹਾ ਯਾਰ ਬੜੀਆਂ ਸੋਹਣੀਆਂ ਮੱਝਾਂ ਤਿਆਰ ਕੀਤੀਆਂ, ਹੋ ਸਕਦਾ ਆਪਾਂ ਵੀ ਮੇਲਾ ਜਿੱਤਦੇ ਹਾਂ ਇਹ ਕਹਿੰਦਾ ਨਹੀਂ ਮੇਲਾ ਨਹੀਂ ਜਿੱਤ ਸਕਦੇ।
ਜੀ, ਜੀ, ਜੀ।
ਮੈਂ ਕਿਹਾ ਫਿਰ ਆਪਾਂ ਜਿਹੜੀਆਂ ਮੇਲੇ ਜਿੱਤ ਜਾਂ ਹਾਰ ਹੁੰਦੀ ਹੈ ਆਪਾਂ ਮੈਸੀਆਂ ਉਹ ਖਰੀਦ ਲਓ ਫਿਰ ਅਸੀਂ ਪਹਿਲੀ ਵਾਰ ਉਹ ਨਿਗਾਹ 'ਚ ਕਰ ਲਈਆਂ ਸੀ ਉੱਥੇ ਮੈਸਾਂ।
ਜੀ।
ਬਸ ਸਤਾਰਾਂ ਦੀ ਤੇਰਾਂ ਜਨਵਰੀ ਨੂੰ ਮੱਝ ਲੈ ਜਾਂਦੀ ਜੀ ਤੇ ਇਮਤਿਹਾਨ ਜਿਵੇਂ ਆ ਹੁਣ ਵੀ ਬੱਚੇ ਆਪਣੇ ਕੋਲੇ ਨਵੇਂ ਮੁੰਡੇ ਆ ਜਾਂਦੇ, ਉਹ ਪਹਿਲੀ ਵਾਰ ਜਦੋਂ ਪਸ਼ੂ ਲੈਂਦੇ ਨਾ, ਕੋਈ ਨਾ ਕੋਈ ਅਪਸੈਟ ਨਹੀਂ ਹੋ ਜਾਂਦਾ ਹੁੰਦਾ ਪਸ਼ੂ ਘਰੇ ਆ ਕੇ ਨਾ, ਉਹ ਜਿਵੇਂ ਚੀਕ ਵੱਜਣ ਵਾਲਾ ਕੰਮ ਹੁੰਦਾ।
ਜੀ।
ਜਿਵੇਂ ਅਸੀਂ ਪਹਿਲੀ ਮੱਝ ਲੈ ਲਈ, ਉਹਦੀ ਰਸਤੇ ਹੀ ਕੱਟੀ ਮਰ ਗਈ, ਸੈਕਟਰੀ ਵਾਲੀ ਦੀ ਢਾਈ ਲੱਖ ਦੀ ਲੈਤੀ, ਸਵਾ ਦੋ ਲੱਖ ਦੀ।
ਓਕੇ।
ਤੇ ਕੱਟੀ ਸਨੇ ਢਾਈ ਲੱਖ ਦੀ ਸੀਗੀ ਤੇ ਉਦੋਂ ਬਾਅਦ ਇੱਕ ਮੱਝ ਹੋਰ ਲੈਤੀ ਜੀ, ਉਹਦਾ ਬੱਚਾ ਨਹੀਂ ਮਰਿਆ ਉਹੀ ਤੇਰਾਂ ਜਨਵਰੀ ਨੂੰ ਇਹ ਲੈ ਲਈ ਸੀਗੀ ਲੋਹੜੀ ਵਾਲੇ ਦਿਨ ਪਰ ਆਪਾਂ ਚਲੋ ਉਹ ਦੂਜੀਆਂ ਛੱਡੋ ਮੈਸਾਂ ਵਾਲੀ ਗੱਲ ਵੀ ਮੈਨੂੰ ਉੱਥੋਂ ਪਤਾ ਲੱਗ ਗਿਆ ਤੇਰਾਂ ਜਨਵਰੀ ਤੋਂ ਮੱਝ ਆਈ ਤੇ ਉਹਦੀ ਬੱਚਾ ਮਰਨ ਤੋਂ ਬਾਅਦ ਵੀ ਅਸੀਂ ਤੇਰਾਂ ਚੌਦਾਂ ਕਿਲੋ ਦੁੱਧ ਪਾਇਆ, ਦੁੱਧ ਉਹਦਾ ਪਿਆ ਸੱਤ ਸਾਢੇ ਸੱਤ ਸੌ ਦਾ।
ਜੀ। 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 ਜੀ, ਓਕੇ।
ਮੈਂ ਐਸਟੀਮੇਟ ਲਾ ਲਿਆ ਵੀ ਡੇਢ ਸੌ ਰੁਪਏ ਖਾਂਦੀ ਆ ਤੇ ਬਾਕੀ ਸਾਰੇ ਪੈਸੇ ਆਪਣੇ ਹੀ ਆ। ਕੱਖ ਆਪਾਂ ਹੁਣ ਵੀ ਨਹੀਂ ਗਿਣਦੇ, ਚਾਰ ਪਸ਼ੂ ਆ, ਕਿੱਲੇ ਹੀ ਬੀਜਦੇ ਆ, ਕੁਦਰਤੀ ਸਾਡਾ ਇੱਕ ਕਿੱਲਾ ਸਾਈਡ ਤੇ ਆ, ਉਹ ਸਾਰਾ ਕੱਖਾਂ ਦੀ ਹੁੰਦਾ ਤੇ ਵੀ ਉਹਨਾਂ ਦੀ ਕੱਖਾਂ ਨੇ ਉਹੀ ਤੂੜੀ ਸੁਹਾਤ ਵਾਲੀ ਆ ਬਸ ਉੱਥੋਂ ਮੈਨੂੰ ਐਸਟੀਮੇਟ ਲੱਗ ਗਿਆ।
ਜੀ ਜੀ। ਜੀ ਜੀ।
ਤੇ ਪਹਿਲਾਂ ਇੰਜ ਹੁੰਦਾ ਸੀ ਵੀ ਪੰਜ ਸੱਤ ਸੌ ਬੰਦਾ ਕਮਾਉਂਦਾ ਹੋਵੇ ਫਿਰ ਉਹ ਉਹੀ ਗੱਲ ਤਮੰਨਾ ਜੀ ਵਾਲੀ, ਫਿਰ ਮੈਂ ਕਿਹਾ ਚੱਲ ਯਾਰ ਕਈ ਯਾਰ ਦੋਸਤ ਆਪਣੇ ਕਹਿੰਦੇ ਆਪਾਂ ਵੀਹ ਪੱਚੀ ਹਜ਼ਾਰ ਰੁਪਏ ਤਨਖਾਹ ਲਈ ਦੀ ਆ, ਫਿਰ ਮੈਂ ਕਿਹਾ ਇੱਕ ਦੋ ਪਸ਼ੂ ਵਧਾਈਏ ਵੀ ਆਪਾਂ ਵੀ ਪੱਚੀ ਤੀਹ ਉਹ ਕਰ ਗਏ ਹਨਾ ਤਾਂ ਉੱਥੋਂ ਬਸ ਅਸੀਂ ਫਰਾਟੇ ਵਾਲੀ ਮੱਝ ਲਿਆਂਦੀ ਉਹਦਾ ਮਤਲਬ ਸੀਗਾ ਜੀ ਦੁੱਧ ਅਠਾਰਾਂ ਕਿਲੋ, ਫੈਟ ਬਹੁਤ ਜ਼ਿਆਦਾ ਸੀ, ਉਹਨੇ ਸਿੱਧੀ ਮੈਸ ਨੇ ਗਿਆਰਾਂ ਸੌ ਬਚਾਇਆ।
ਜੀ ਜੀ। ਜੀ, ਜੀ ਜੀ। ਜੀ, ਓਕੇ।
ਠੀਕ ਹੈ ਜੀ, ਉਹੀ ਪੰਦਰਾਂ ਸੋਲਾਂ ਸੌ ਬਣ ਗਿਆ। ਬਸ ਉਹ ਦਿਨ ਬਸ ਲਾਸਟ ਸੀਗਾ। ਉਸ ਤੋਂ ਬਾਅਦ ਮੈਨੂੰ ਐਸਟੀਮੇਟ ਲੱਗ ਗਿਆ ਸੀ ਵੀ ਜਿੰਨਾ ਪੈਸਾ ਇਹ ਦੇ ਸਕਦੇ ਆ ਕੋਈ ਚੀਜ਼ ਨਹੀਂ ਦੇ ਸਕਦੀ।
ਓਕੇ।
ਬਸ ਫਿਰ ਮੈਂ ਬੈਕ ਮੁੜ ਕੇ ਚੱਕਣੀ, ਦੋ ਹਜ਼ਾਰ ਸਤਾਰਾਂ ਦੀ ਜਨਵਰੀ ਨੂੰ ਤੇਰਾਂ ਨੂੰ ਮੱਝ ਆਈ ਹੈ ਉਸੇ ਦਿਨ ਗੱਭਣ ਹੋ ਗਈ।
ਜੀ,
ਆਉਣ ਸਾਰ ਆਪਣੇ ਕੋਲੇ ਬੱਚਾ ਮਰ ਗਿਆ, ਚਲੋ ਚੈੱਕ ਪਾਸ ਹੋ ਗਈ ਤੇ ਫਿਰ ਉਸੇ ਮੱਝ ਨੇ ਸਾਰੇ ਬੰਦੇ ਵੱਡੇ ਬਰੀਡਰ ਉਹਨਾਂ ਨੇ ਹਰਾਇਆ।
ਜੀ।
ਫਿਰ ਉੱਤੇ ਹੋਇਆ ਵੀ ਯਾਰ ਕੋਈ ਮੁੰਡਾ ਆਇਆ ਵੀ ਬੜੇ ਤਕੜੇ ਪਸ਼ੂ ਹੈ ਫਿਰ ਮੈਂ ਅਠਾਰਾਂ ਦੇ ਵਿੱਚ ਸਾਰੇ ਮੇਲੇ ਜਿੱਤਿਆ ਜੀ।
ਜੀ ਜੀ।
ਫਿਰ ਮੈਂ ਉੱਨੀ ਦੇ ਵਿੱਚ ਦੁੱਧ ਚਵਾਈ ਚ ਪੈ ਗਿਆ ਇੱਥੇ ਪੀਡੀਐਫ।
ਓਕੇ।
ਇੱਥੇ ਸੁਖਵੀਰ ਢਾਂਡੇ ਨਾਲ ਮੁਕਾਬਲਾ ਸੀ ਉਦੋਂ, ਉਹ ਫਸਟ ਆ ਗਿਆ ਜੀ, ਮੈਂ ਸੈਕੰਡ ਤੇ ਥਰਡ। ਫਿਰ ਮੈਂ ਕੁਰੂਕਸ਼ੇਤਰ ਦੋ ਹਜ਼ਾਰ ਵੀਹ ਚ ਉਹੀ ਮੱਝਾਂ ਲੈ ਕੇ ਮਗਰ ਜਾ ਵੜਿਆ ਸੀ, ਤਾਂ ਜਿਹੜੇ ਟਾਈਮ ਜਿਹਨਾਂ ਨੇ ਬੱਤੀ ਕਿਲੋ ਦੁੱਧ ਕੱਢਿਆ ਸੀ, ਤੇ ਫਿਰ ਉੱਥੇ ਸੁਖਵੀਰ ਢਾਂਡਾ ਹਾਰ ਗਿਆ, ਮੇਰੀ ਫਸਟ ਤੇ ਸੈਕੰਡ ਸੀਗੀ ਤੇ ਦੋ ਦੋ ਮੱਝਾਂ ਤੇ। ਫਿਰ ਮੈਂ ਬਟਾਲੇ ਦੋ ਹਜ਼ਾਰ ਵੀਹ ਚ ਹੋ ਗਿਆ, ਫਿਰ ਮੈਂ ਗੱਬਣ ਮੈਸ ਲੈ ਕੇ ਉੱਧਰ ਵੱਜਿਆ, ਉੱਥੇ ਵੀ ਤੀਜਾ ਨੰਬਰ ਜੀ ਮੇਰਾ।
ਜੀ ਜੀ।
ਫਿਰ ਮੈਂ ਕਈ ਫਿਰ ਮੈਂ ਲੋਕਾਂ ਨੂੰ ਦਿਖਾਇਆ ਵੀ ਇਹ ਮੱਝ ਚੰਗੀ ਹੋਵੇ, ਧੱਕਾ ਨਾ ਕਰੋ, ਟਾਈਮ ਤੋਂ ਟਾਈਮ ਸੂਗੀ ਜਿੰਨੇ ਮਰਜ਼ੀ ਮੇਲੇ ਲੜੀ ਚੱਲੋ, ਪਰ ਇਹਦੇ ਨਾਲ ਬਈ ਊਂ ਨਾ ਗਲਤ ਕਰੋ, ਖੁਰਾਕ ਪਾ ਦਿਓ, ਭੁੱਖ ਦੀ ਦਵਾਈ ਦੇ ਦਿਓ, ਕੈਲਸ਼ੀਅਮ ਪਾ ਲਓ ਜੀ, ਵਿਟਾਮਿਨ ਦੇ ਲਓ, ਜਿਹੜੀਆਂ ਨੈਚੁਰਲ ਚੀਜ਼ਾਂ ਜੀ।
ਜੀ, ਜੀ ਜੀ ਜੀ।
ਤਾਂ ਬਸ ਉਸ ਤੋਂ ਬਾਅਦ ਤਾਂ ਫਿਰ ਤਾਂ ਹਰ ਵਾਰੀ ਜੀ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਅੱਜ ਤੱਕ ਦਾ ਜਿਹੜਾ ਹਰ ਮਤਲਬ ਪਹਿਲੇ ਤਿੰਨ ਨੰਬਰ।
ਸਰ ਤੁਸੀਂ ਮਤਲਬ ਕਿ ਪਹਿਲੇ ਫਾਰਮਰ ਜੇ ਮੈਨੂੰ ਲੱਗਦਾ ਯੰਗ ਜਿਨ੍ਹਾਂ ਨੇ ਬੜੀ ਜਲਦੀ ਗਰੋ ਕੀਤਾ, ਬਹੁਤ ਜਲਦੀ। ਕਿਹੜਾ ਖਜ਼ਾਨਾ ਤੁਹਾਨੂੰ ਲੱਭਿਆ ਇਦਾਂ ਦਾ?
ਬਸ ਜਿਵੇਂ ਦੱਸਿਆ ਜੀ ਵੀ ਪ੍ਰਮਾਤਮਾ ਨੇ ਜਿਵੇਂ ਮੈਨੂੰ ਤਾਂ ਬਾਂਹ ਫੜ ਕੇ ਨਾ ਆਖਿਆ ਹੁੰਦਾ ਵੀ ਤੂੰ ਇੱਧਰ ਆ ਜਾ, ਤੇਰਾ ਕੰਮ ਹੀ ਇਹ ਹੈ।
ਜੀ ਜੀ।
ਤਾਂ ਵੀ ਆਪਾਂ ਮੁੰਡਿਆਂ ਨੂੰ ਮੋੜਨਾ ਵਾਪਸ ਆਣਾ ਬਾਹਰ, ਇੱਧਰ ਮੁੰਡਿਆਂ ਨੂੰ ਰੱਖਣਾ ਆਪਾਂ ਜੀ।
ਜੀ ਜੀ।
ਤੇ ਅੱਜ ਅਸੀਂ ਬਹੁਤ ਖੁਸ਼ ਹੁੰਦੇ ਹਾਂ ਇਕੱਠ ਦੇਖ ਕੇ। ਮਗਰਲੇ ਮੇਲਿਆਂ ਤੇ ਮਤਲਬ ਖੁਦ ਅਸੀਂ ਵੀ ਇਹ ਡਿਸੀਜਨ ਲੈ ਲਿਆ ਸੀ ਵੀ ਮੇਲਿਆਂ ਤੇ ਆਉਣਾ ਬੰਦ ਕਰਨਾ ਪਊ, ਕਿਉਂਕਿ ਜੀ ਨਹੀਂ ਲੱਗਦਾ ਸੀ।
ਜੀ ਜੀ ਜੀ।
ਤੇ ਹੁਣ ਪਹਿਲੀ ਵਾਰ ਦੇਖਿਆ ਹਨਾ, ਇੱਥੇ ਜਿੰਨੀਆਂ ਮਰਜ਼ੀ ਲੇਡੀਜ਼ ਕਿੰਨੀਆਂ ਆਈਆਂ ਜੀ, ਅੱਗੇ ਕਿਤੇ ਮੇਲੇ ਤੇ ਬੁੜੀਆਂ ਦੇਖੀਆਂ ਸੀ ਆਪਣੀਆਂ ਬਾਹਰ ਨਿਕਲਦੀਆਂ ਨਹੀਂ, ਤੇ ਸਾਰੀਆਂ ਕੋਈ ਭੈਣਾਂ ਫੋਟੋਆਂ ਲਾ ਕੇ ਜਾਂਦੀਆਂ, ਵੀਰੇ ਤੇਰਾ ਕਰਕੇ ਅਸੀਂ ਦੋ ਪਸ਼ੂ ਰੱਖ ਲਏ, ਚਾਰ ਰੱਖ ਲਏ। ਤੇ ਪਰ ਇੱਕ ਗੱਲ ਐਂਡ ਵਾਲੀ ਇਹੀ ਹੈ ਜੀ ਵੀ ਜਿਹੜਾ ਮਰਜ਼ੀ ਮੱਝਾਂ ਬੰਦਾ ਰੱਖ ਲਓ, ਇੱਕ ਟਾਈਮ ਦੇ ਉੱਤੇ ਰਾਤ ਨੂੰ ਤੁਸੀਂ ਜੇ ਪੰਜਾਹ ਕਿੱਲਿਆਂ ਨੂੰ ਹੱਕ ਮਾਰ ਲਓ ਵੀ ਯਾਰ ਮੈਨੂੰ ਵੀਹ ਹਜ਼ਾਰ ਹੁਣੀ ਚਾਹੀਦਾ ਲਿਆ ਕੇ ਦੇਈ, ਹੋ ਸਕਦਾ ਉਹਦੇ ਘਰੇ ਨਾ ਹੋਵੇ, ਆੜ੍ਹਤ ਨੂੰ ਫੋਨ ਕਰੇ। ਪਰ ਮੱਝਾਂ ਜਿਹਦੇ ਕੋਲੇ ਦਸ ਮੱਝਾਂ ਹੀ ਸੂਈਆਂ ਹੋਈਆਂ ਹੋਣ ਤਾਂ ਉਹਨੂੰ ਕਹਦੇ ਵੀ ਹੁਣੀ ਪੰਜਾਹ ਹਜ਼ਾਰ ਰੁਪਇਆ ਚਾਹੀਦਾ, ਉਸ ਨੂੰ ਇੱਕ ਮਿੰਟ 'ਚ ਪੰਜਾਹ ਹਜ਼ਾਰ ਰੁਪਇਆ ਦੇ ਦੂਗੇ।
ਸਰ ਇਹ ਤੁਹਾਡੀਆਂ ਗੱਲਾਂ ਸੁਣ ਕੇ ਬਹੁਤ ਸਾਰੇ ਪਸ਼ੂ ਪਾਲਕ ਨਵੇਂ ਯੰਗ ਮੁੰਡੇ ਆਏ ਸੀਗੇ ਫੀਲਡ ਦੇ ਵਿੱਚ, ਉਹਨਾਂ ਠੱਗੀ ਬੜੀ ਖਾਧੀ ਏ, ਹਰਿਆਣੇ 'ਚੋਂ ਜਾ ਕੇ ਜਾਂ ਹੋਰ ਬਰੀਡਰਾਂ ਕੋਲੇ ਪੰਜ ਪੰਜ ਲੱਖ ਦੀਆਂ ਮੱਝਾਂ ਲੈ ਕੇ ਤੇ ਪੰਜਾਹ ਦੀਆਂ ਵੇਚੀਆਂ ਨੇ, ਉਹ ਕੀ ਕਰ ਰਿਹਾ ਜੀ?
ਉਹ ਜਿਹੜੇ ਨਵੇਂ ਮੁੰਡੇ ਨਾ ਉਹ ਮੰਨਦੇ ਨਹੀਂ, ਉਹਨਾਂ ਦੇ ਦਿਮਾਗ ਦੇ ਵਿੱਚ ਉਹ ਕਰੇਜ ਬਹਿ ਗਿਆ।
ਜੀ ਜੀ।
ਮੈਂ ਕਹਿਣਾ ਉਹਨਾਂ ਜੇ ਨਾਗਣੀ ਮੇਰੀ ਜਿੱਦ ਦੀ ਸਾਰਿਆਂ ਤੋਂ ਵੱਧ ਮੇਰੀ ਪੰਜਾਬ ਦੀ ਮੱਝ ਆ ਬੱਧਨੀ ਦੀ।
ਜੀ ਸਰ।
ਮੁਕਤਸਰ ਵਾਲੀ ਬੱਲਮਗੜ੍ਹ ਤੋਂ ਮੱਝ ਆਈ ਹੈ ਜਿਹਨੇ ਸਭ ਤੋਂ ਵੱਡਾ ਨਾਮ ਬਣਾਇਆ।
ਜੀ ਸਰ।
ਰਾਜਸਥਾਨ ਵਾਲੀ ਦਾ ਨਾਂ ਲੈ ਦਿੰਦੇ ਆ, ਪਰ ਉਹ ਵੀ ਪੰਜਾਬ ਦੀ ਰਾਜਸਥਾਨ ਵਾਲੇ ਬਾਰਡਰ ਦੇ ਨੇੜੇ ਪਿੰਡ ਪਹੁੰਚ ਜਾਂਦੇ ਆ, ਆਪਾਂ ਇੱਕ ਤੱਕ ਬਣਾ ਲੈਂਦੇ ਰਾਜਸਥਾਨ ਵਾਲੀ।
ਜੀ ਸਰ।
ਹਰਿਆਣੇ ਵਾਲੀ ਸੁਭਾਸ਼ ਗੁੱਜਰ ਤੋਂ ਆਈ ਜੀ।
ਜੀ ਸਰ।
ਠੀਕ ਆ, ਸਤਾਰਾਂ ਸੈਕਟਰ ਦਿੱਲੀ ਦੇ ਵਿੱਚੋਂ।
ਜੀ ਸਰ।
ਕੋਈ ਮੱਝ ਮੇਰੀ ਹਰਿਆਣੇ 'ਚ ਨਹੀਂ ਆਈ, ਜਿਹੜੀਆਂ ਮੱਝਾਂ ਮੇਰੀਆਂ ਤਿੰਨ ਹਰਿਆਣੇ 'ਚੋਂ ਆਈਆਂ ਸੀ ਹੱਥ ਜੋੜ ਕੇ ਭਰਾਵੋ ਵੇਚਣੀਆਂ ਪਈਆਂ। ਠੀਕ ਆ, ਤੇ ਤਸੱਲੀ ਮੇਰੀ ਤਾਂ ਕਰਾਉਣੀ ਸੀ, ਗਾਹਲਿਆਂ ਦੀ ਵੀ ਤਸੱਲੀ ਹੋ ਗਈ।
ਜੀ ਸਰ।
ਠੀਕ ਆ, ਇਹ ਚੀਜ਼ ਸੱਚ ਹੈ, ਸਾਰਿਆਂ ਤੋਂ ਵੱਧ ਪੰਜਾਬ ਦੀ ਮੱਝ ਵਿਕ ਕੇ ਹਰਿਆਣੇ 'ਚ ਜਾਂਦੀ ਹੈ।
ਜੀ ਸਰ।
ਜਦੋਂ ਮਰਜ਼ੀ ਸਬੂਤ ਕਮੋ, ਸਬੂਤ ਲੈ ਲਓ, ਸਾਰਿਆਂ ਤੋਂ ਵੱਡੇ ਬਰੀਡਰ ਪੰਜਾਬ ਦੀ ਮੱਝ ਲਿਜਾਂਦੇ ਕੱਢ ਕੇ, ਬਠਿੰਡਾ, ਮਾਨਸਾ ਤੇ ਆਪਣਾ ਮੁਕਤਸਰ ਸਾਹਿਬ। ਇਹ ਚਾਰ ਜ਼ਿਲ੍ਹਿਆਂ ਦੇ ਵਿੱਚੋਂ ਮਾਨਸਾ ਸਭ ਤੋਂ ਵੱਧ, ਮੁਕਤਸਰ ਤੇ ਬਠਿੰਡਾ ਦੂਜੇ ਨੰਬਰ ਤੇ, ਤੀਜੇ ਨੰਬਰ ਤੇ ਹੈਗਾ ਸੰਗਰੂਰ ਤੇ ਚੌਥੇ ਤੇ ਹੈਗਾ ਮਾਨਸਾ। ਇਹ ਚਾਰ ਜ਼ਿਲ੍ਹਿਆਂ 'ਚੋਂ ਸਭ ਤੋਂ ਟੌਪ ਦੀ ਮੱਝ ਨਿਕਲਦੀ ਹੈ, ਸਭ ਤੋਂ ਟੌਪ ਦੀ ਮੱਝ ਕੱਢ ਕੇ ਹਰਿਆਣੇ ਜਾਂਦੀ ਹੈ, ਉਹੀ ਮੱਝ ਆਪਣੇ ਨਾਲ ਨੂੰ ਫੇਰ ਵਾਪਸ ਕੱਲੀ ਜਾਂਦੀ ਹੈ।
Okay sir.
Punjab ਦੇ ਵਿੱਚੋਂ ਭਾਲੋਗੇ ਤੁਹਾਨੂੰ ਨੈਚੁਰਲ ਮੱਝ ਮਿਲ ਜੂਗੀ।
ਜੀ।
ਮੈਂ ਅੱਗੇ ਵੀ ਭਰਾਵਾਂ ਨੂੰ ਕਹਿਣਾ ਵੀ ਤੁਸੀਂ ਉਹ ਵੱਡੀ ਗੇਮ 'ਚ ਨਾ ਪਾਓ, ਜੇ ਵੱਡੀ ਗੇਮ ਦੇ ਵਿੱਚ ਕਹਿੰਦੇ ਆ ਤੁਸੀਂ ਪਹਿਲੀਆਂ ਅੱਜ ਕੱਲ੍ਹ ਉਹ ਮਾਹੌਲ ਜਿਵੇਂ ਅਸੀਂ ਕਹਿੰਦੇ ਵੀ ਸਤਾਰਾਂ 'ਚ ਜਿੱਤਣ ਦਾ ਕਾਰਨ ਹੀ ਸੀ, ਉਹ ਤਾਂ ਲੋਕ ਬੜੇ ਸੱਚੇ ਸੀ। ਮੈਂ ਕੋਈ ਮੱਝ ਇੱਕ ਵਾਰੀ ਬੰਦਾ ਕਹਦੇ ਵੀ ਪਿੰਦੀ ਨੇ ਸਾਡੇ ਘਰੇ ਆ ਕੇ ਧਾਰ ਮਾਰੀ ਨਾ, ਮੈਂ ਵੀਡੀਓ ਕਾਲ ਲਾਉਂਦਾ ਸੀ, ਬਾਈ ਜੀ ਮੱਝ ਤਿੰਨ ਟਾਈਮ ਚ ਵਾਲੀ ਬਾਈ ਜੀ ਭੇਜ ਦੇ, ਪਹਿਲਾਂ ਪੈਸੇ ਭੇਜਣੇ ਅਗਲੇ ਨੂੰ, ਲੋਕ ਇੰਨੇ ਇਮਾਨਦਾਰ। ਹੁਣ ਤਾਂ ਮੈਂ ਇਹ ਵੀ ਦੇਖਿਆ ਜਿਹਨੂੰ ਪਹਿਲਾਂ ਪੈਸੇ ਭੇਜਤੇ ਉਹ ਵੀ ਫੋਨ ਬੰਦ ਕਰ ਦਿੰਦੇ ਜੀ।
ਜੀ ਸਰ।
ਠੀਕ ਹੈ, ਅਗਲਾ ਕਹਿੰਦਾ ਇਹਦਾ ਕਿਹੜਾ ਕੋਈ ਸਬੂਤ ਹੈ ਹਨਾ, ਅਗਲਾ ਕਹਿੰਦਾ ਤੂੰ ਕਰ ਉਹ ਕਰ ਲਿਆ। ਅੱਜ ਕੱਲ੍ਹ ਕੀ ਕਹਿੰਦਾ ਲੋਕ ਕਹਿੰਦੇ ਵੀ ਆਪਾਂ ਚੌਵੀ ਪੱਚੀ ਲੀਟਰ ਵਾਲੀ ਲੈਣੀ ਹੈ, ਨਵੇਂ ਮੁੰਡੇ ਕਹਿੰਦੇ ਆ।
ਹਾਂਜੀ ਹਾਂਜੀ।
ਨਵੇਂ ਮੁੰਡਿਆਂ ਨਾਲ ਸਕੀਮ ਲੱਗਦੀ ਹੈ, ਉਹੀ ਸਤਾਰਾਂ ਅਠਾਰਾਂ ਵਾਲੀ ਮੱਝ ਲਓ, ਵੀਹ ਤੀਹ ਹਜ਼ਾਰ ਰੁਪਇਆ ਟੀਕਿਆਂ ਟੱਲਿਆਂ ਤੇ ਖਰਚਾ ਕਰਦੇ ਆ, ਜਿਹੜੇ ਗੈਰ ਕਾਨੂੰਨੀ ਟੀਕੇ ਆ, ਬੂਟਨ ਵਗੈਰਾ, ਤੇ ਉਹਦਾ ਚੌਵੀ ਪੱਚੀ ਲੀਟਰ ਤਲਾਤਾ। ਨੁਕਸਾਨ ਕਿਹਦਾ? ਜਿਹੜੇ ਦਾ ਤੀਹ ਹਜ਼ਾਰ ਲਾਇਆ, ਉਹਨਾਂ ਦਾ ਡੇਢ ਲੱਖ ਦੀ ਮੱਝ ਲੈਤੀ, ਪੌਣੇ ਦੋ ਦੀ, ਦੋ ਦੀ ਮੰਨ ਲਓ।
ਜੀ ਸਰ।
ਤੀਹ ਹਜ਼ਾਰ ਉੱਤੇ ਕਰ ਲਿਆ, ਵੀਹ ਹਜ਼ਾਰ ਖਰਚਾ ਕਰ ਲਿਆ, ਢਾਈ ਲੱਖ ਚ ਪੈ ਗਈ।
Okay sir.
ਤੇ ਉਹ ਬੰਦੇ ਨੇ ਢਾਈ ਲੱਖ ਦੇ ਵਿੱਚ ਉਹ ਜਿਹੜੀ ਪੱਚੀ ਲੀਟਰ ਛੱਬੀ ਲੀਟਰ ਚਖਾਉਣਾ, ਉਹ ਕਿੰਨੇ ਦੀ ਮਿਲਣੀ? ਅੱਠ ਦਸ ਲੱਖ ਦੀ। ਜਿਹੜੇ ਬੰਦੇ ਨੂੰ ਪੰਜ ਲੱਖ ਤੋਂ ਉੱਤੇ ਲੈ ਲਈ, ਉਹ ਬੰਦਾ ਨਹੀਂ ਜ਼ਿੰਦਗੀ 'ਚ ਉੱਠਦਾ। ਨਵੇਂ ਮੁੰਡਿਆਂ ਨੇ ਉੱਠਣਾ। ਕੋਈ ਮੱਝ ਮਹਿੰਗੀ ਲੈਣ ਦੀ ਲੋੜ ਨਹੀਂ ਵੀਰੇ, ਮੱਝ ਖੋਲਾ ਟਾਈਪ ਦੇਖ ਲਓ, ਸਿੰਗ ਟੁੱਟਿਆ ਦੇਖ ਲਓ, ਪੂਛ ਦੀ ਲੰਡੀ ਦੇਖ ਲਓ, ਬਸ ਸਿਰਫ ਤੁਸੀਂ ਕੀ ਦੇਖਣਾ, ਉਹਦਾ ਭਾਂਡਾ, ਉਹਦਾ ਚੱਡਾ ਦੇਖ ਲਓ, ਮੱਥੇ ਤੇ ਬੱਲ ਹੋਵੇ, ਪੈਰ ਚਿੱਟਾ ਹੋਵੇ, ਕੋਈ ਪ੍ਰੋਬਲਮ ਹੀ ਨਹੀਂ ਹੁੰਦੀ ਵੀਰੇ। ਵੱਧ ਚਿੱਟੇ ਪੈਰ ਵਾਲੀ ਆ ਗਈ ਨੀਲੀ ਰਾਵੀ ਕੰਨੀ ਲੈ ਜਾਓ, ਕਾਲੀ ਆ ਗਈ ਤਾਂ ਮੋਹਰਾ ਕੰਨੀ ਜਾਊਗੀ, ਗਰੰਟੀ ਨਾਲ ਹੀ। ਠੀਕ ਆ, ਪਰ ਮੱਝ ਖੋਲਾ ਟਾਈਪ ਲੈ ਲਓ ਜਿਹੜੇ ਨਵੇਂ ਮੁੰਡੇ ਆ। ਠੀਕ ਆ ਜੀ, ਜਿਹੜੀ ਮਤਲਬ ਤੁਹਾਨੂੰ ਮਤਲਬ ਡੇਢ ਪੌਣੇ ਦੋ ਲੱਖ ਐਂਡ ਜਿਹੜੀ ਅੱਜ ਕੱਲ ਦੀ ਮਹਿੰਗਾਈ ਚ, ਕਿਉਂਕਿ ਲੱਖ ਦੀ ਤਾਂ ਆਮ ਮੱਝ ਹੀ ਮਿਲਣ ਲੱਗ ਗਈ, ਲੱਖ ਤੋਂ ਸਵਾ ਲੱਖ ਦੀ, ਡੇਢ ਤੋਂ ਪੌਣੇ ਦੋ ਲੱਖ ਰੁਪਏ ਦੇ ਵਿੱਚ ਮੱਝ ਮਿਲਦੀ ਹੈ। ਉਹ ਕੋਈ ਮੱਝ ਤੁਹਾਡੇ ਕੋਲੇ ਜੇ ਦਸ ਖਰੀਦੋਗੇ, ਕੋਈ ਮੱਝ ਤਾਂ ਪੰਦਰਾਂ ਲਈ ਕਹਿ ਕੇ ਦੇਣਗੇ, ਉਹ ਤੁਹਾਡੇ ਘਰੇ ਵੀਹ ਦੇਊ। ਕੋਈ ਤੁਸੀਂ ਅਠਾਰਾਂ ਲਈ ਕਹਿ ਕੇ ਲਿਆਵੋਗੇ, ਉਹ ਘਰੇ ਤੁਹਾਡੇ ਪੰਦਰਾਂ ਦੇਊ। ਯਾਨੀ ਕਿ ਐਵਰੇਜ ਉਹ ਤੇਰਾਂ ਲੀਟਰ ਤੋਂ ਲਾ ਕੇ ਅਠਾਰਾਂ ਵੀਹ ਲੀਟਰ ਵਾਲੀਆਂ ਦਸੇ ਮੈਸਾਂ ਦੇ ਵਿੱਚੋਂ ਨਿਕਲਣੀਆਂ, ਇੱਕ ਅੱਧੀ ਕੋਈ ਮਾੜੀ ਚੰਗੀ ਨਿਕਲ ਆਉਂਦੀ ਆ, ਤੇ ਉਹ ਬੰਦਾ ਜ਼ਿੰਦਗੀ 'ਚ ਦਬਦੇ ਨਹੀਂ ਬਈ। ਠੀਕ ਹੈ, ਇੱਕ ਮੱਝ ਜੇ ਡੇਢ ਲੱਖ ਦੀ ਤੁਸੀਂ ਲੈਣੀ ਆ ਤਾਂ ਪੰਦਰਾਂ ਲੀਟਰ ਦੁੱਧ ਪਾਉਂਦੀ ਹੈ ਨਾ, ਉਹ ਮੱਝ ਨਾ ਇੱਕ ਸਾਲ 'ਚ ਹੀ ਫ੍ਰੀ ਕਰ ਦਿੰਦੇ ਬੰਦੇ ਨੂੰ।
ਓਕੇ।
ਠੀਕ ਹੈ ਜੀ, ਲੱਖ ਰੁਪਇਆ ਬਚਾਉਣ ਦੇ ਦੁੱਧ ਦਾ ਇੱਕ ਅੱਧਾ ਕਟਰੂ ਪਾ ਜਾਂ, ਦੂਜੇ ਸਾਲ ਦੇ ਵਿੱਚ ਜਾ ਕੇ ਮੱਝ ਬਿਲਕੁਲ ਅੱਧੇ ਹਾਫ ਟਾਈਮ 'ਚ ਫ੍ਰੀ ਹੋ ਜਾਂਦੀ ਹੈ।
Okay sir.
ਉਸ ਤੋਂ ਬਾਅਦ ਬੰਦੇ ਦੀ ਆਪਦੀ ਪ੍ਰਾਪਰਟੀ ਹੈ।
ਸਰ, ਇੱਕ ਤਾਂ ਜਿਹੜੇ ਹੁਣ ਆਪਣੇ ਵੀਰ ਨੇ ਉੱਥੋਂ ਚੱਕਦੇ ਆ, ਗੱਡੀ ਬਣਾਈ ਹੁੰਦੀ ਵੱਡੀ ਲਿਮਟ, ਤੇ ਮੱਝ ਹੀ ਕਹਿੰਦੇ ਉੱਥੋਂ ਲੈਣੀ ਹੈ ਪੰਜ ਲੱਖ ਦੀ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਰਹੂਗਾ?
ਉਹ ਬਸ ਮੈਸੇਜ ਇਹੀ ਆ ਬਾਈ, ਫਿਰ ਆਪਾਂ ਬਾਅਦ ਦੇ ਵਿੱਚ ਮੈਂ ਦੇਖਿਆ ਚੱਕ ਮੈਂ ਕੰਮ ਕਰਨ ਵਾਲੇ ਸੈਲਰ ਜਾਂਦੇ ਦੇਖੇ ਆ।
ਠੀਕ ਹੈ ਸਰ, ਬਿਲਕੁਲ ਸਹੀ ਗੱਲ ਹੈ ਜੀ।
ਵੀ ਇਹ ਸੱਚੀ ਗੱਲ ਹੈ ਵੀ ਕਈ ਵਾਰੀ ਅਗਲਾ ਕਹਿੰਦਾ ਪਤਾ ਨਹੀਂ ਗੱਲ ਵੱਡੀ ਕਰਦੇ, ਨਹੀਂ ਮਜ਼ਾਕ ਨਹੀਂ, ਵੀ ਧੀਰੇ ਭਾ, ਠੀਕ ਹੈ, ਕਿਸੇ ਮਗਰ ਨਾ ਲੱਗੋ, ਕੋਈ ਪੰਜ ਲੱਖ ਲਾਉਣ ਦੀ ਲੋੜ ਨਹੀਂ। ਹਾਂ, ਪੰਜ ਲੱਖ ਲਾਉਣਾ ਤੁਸੀਂ ਕਿੱਥੇ ਲਾਉਣਾ? ਵੀਹ ਤੀਹ ਮੈਸਾਂ ਤੋਂ ਉੱਤੇ ਕਰੋ, ਦੁਬਾਰਾ ਥਾਪੀ ਮਾਰ ਦਿਓ, ਬੰਦੇ ਦਸ ਲੱਖ ਦੀ ਮੱਝ ਲੈ ਜਾਓ, ਦੱਬਦੇ ਨਹੀਂ।
ਜੀ ਸਰ।
ਠੀਕ ਹੈ, ਭਾਵੇਂ ਦੀ ਕਰੋੜ ਰੁਪਏ ਦਾ ਫਾਰਮ ਪਾ ਲਿਓ, ਜਦੋਂ ਵੀਹ ਤੀਹ ਮੈਸਾਂ ਸੂਪੀਆਂ ਤੁਹਾਡੇ ਸਾਰੇ ਪੈਸੇ ਉਹ ਲਾਉਣਗੀਆਂ, ਨਾਲੇ ਘਰ ਚਲਾਉਣਗੀਆਂ, ਟੈਨਸ਼ਨ ਲੈਣ ਦੀ ਲੋੜ ਨਹੀਂ। ਜੇ ਹੁਣ ਪਹਿਲਾਂ ਜੀ ਆਪਾਂ ਕਹਿ ਦਾਂਗੇ ਵੀ ਜੀ ਮੈਂ ਅੱਜ ਹੀ ਦਸ ਲੱਖ ਦੀ ਲਵਾਂਗੇ, ਆਪਾਂ ਪੰਜ ਪੰਜ ਚਾਰ ਚਾਰ ਕਿੱਲਿਆਂ ਵਾਲੇ ਬੰਦੇ ਆ, ਤਾਂ ਦਸ ਦਸ ਲੱਖ ਦੀਆਂ ਮੱਝਾਂ ਲੈ ਕੇ ਦੋ ਚਾਰ ਲੈ ਲਈਆਂ, ਉਹ ਸਾਰੀ ਜ਼ਿੰਦਗੀ ਨਾ ਤਾਂ ਉਹਨਾਂ ਨੇ ਪੈਸੇ ਪੂਰੇ ਕਰਨੇ ਆ।
ਹਾਂਜੀ
ਦਸ ਲੱਖ ਵਾਲੀ ਮੱਝ ਦੇ ਪੈਸੇ ਪੂਰੇ ਕਰਾ ਕੇ ਦਿਖਾ ਦਿਓ, ਕੱਲਾ ਬਰੀਡਰ ਪੂਰੇ ਕਰ ਸਕਦਾ ਜੀ, ਕਿਉਂਕਿ ਉਹਦਾ ਕੱਟਾ ਵੀ ਵਿਕ ਸਕਦਾ, ਉਹਦੀ ਕੱਟੀ ਵੀ ਵਿਕੂਗੀ।
ਜੀ ਜੀ।
ਠੀਕ ਆ, ਆਮ ਬੰਦੇ ਦੇ ਘਰੇ ਜਿੰਨਾ ਮਰਜ਼ੀ ਹੀਰਾ ਰਖਾ ਲਓ, ਕਿਉਂਕਿ ਉਹਨੂੰ ਮਾਰਕੀਟ 'ਚ ਕੋਈ ਜਾਣਦਾ ਨਹੀਂ। ਜੇ ਲੋਕ ਜਾਣਦੇ ਆ ਤਾਂ ਉਹ ਦੂਜੇ ਸਾਈਡ ਤੇ ਨਾਲ ਵਾਲੇ ਬੇਈਮਾਨ ਹੁੰਦੇ ਆ, ਉਹ ਕਹਿੰਦੇ ਆਪਾਂ ਕਿਉਂ ਵਿਕਾਈਏ, ਆਪਾਂ ਨੂੰ ਸਸਤੀ ਦੇਊਗਾ।
ਜੀ ਜੀ।
ਠੀਕ ਹੈ, ਬਸ ਇਹੀ ਸਾਰਾ ਟਾਰਗੇਟ ਚੱਲੀ ਜਾਂਦਾ ਜੀ। ਬਸ ਵੀ ਜਿਹੜੀ ਮੱਝ ਆ ਸਵਾ ਲੱਖ ਡੇਢ ਲੱਖ ਤੱਕ ਬਹੁਤ ਵਧੀਆ ਹੁੰਦੀ ਹੈ, ਚੌਦਾਂ ਪੰਦਰਾਂ ਕਿਲੋ ਦੁੱਧ ਐਂਡ ਹੈ। ਟੀਕਾ ਉਹ ਭਰਾਓ ਜਿਹੜਾ ਜਮਾ ਤੁਹਾਨੂੰ ਪਤਾ ਵੀ ਇਹਦੀਆਂ ਮਾਵਾਂ ਦੇਖੀਆਂ, ਐਂਡ ਲੱਗਿਆ ਹੋਇਆ, ਪਿਓਾਂ ਦਾ ਪਤਾ, ਮਾਵਾਂ ਦਾ ਪਤਾ।
ਸਰ, ਆਪਾਂ ਆਉਣੇ ਆ ਸੀਮਨ ਤੇ ਬਾਅਦ ਚ ਆਉਣੇ ਆ।
ਹਾਂਜੀ।
ਪਹਿਲਾਂ ਇੱਕ ਦੱਸਿਓ ਵੀ ਜਿਹੜੇ ਨਵੇਂ ਫਾਰਮਰ ਨੇ ਆ, ਮੈਂ ਦੇਖ ਰਿਹਾ ਯੰਗ, ਤੁਸੀਂ ਵੀ ਪਹਿਲਾਂ ਗੱਲ ਕਰ ਚੁੱਕੇ ਹੋ ਵੀ ਇਸ ਵਾਰੀ ਲੇਡੀਜ਼ ਬਹੁਤ ਆਈਆਂ ਨੇ। ਮੈਂ ਵੀ ਦੇਖਿਆ, ਮੈਂ ਤੁਹਾਡੇ ਮੇਲੇ ਵੀ ਦੇਖਿਆ, ਮੈਂ ਕਾਫੀ ਟਾਈਮ ਤੋਂ ਪੀਡੀਐਫ ਦੇ ਨਾਲ ਵੀ ਜੁੜਿਆ ਹੋਇਆ, ਮੈਂ ਬਹੁਤ ਮੇਲੇ ਦੇਖਿਆ। ਇਸ ਵਾਰੀ ਮੈਨੂੰ ਯੂਥ ਜਨਰੇਸ਼ਨ ਬਹੁਤ ਜਿਹੜੀ ਦਿਸ ਰਹੀ ਏ। ਸੋ ਇਹਨਾਂ ਨੇ ਜਿਹੜਾ ਨਵਾਂ ਫਾਰਮ ਸ਼ੁਰੂ ਕਰਨਾ ਹੈ ਜੀ, ਇਹ ਕਿੰਨੀਆਂ ਮੱਝਾਂ ਤੋਂ ਕਰਨ, ਕਿਹੋ ਜਿਹਾ ਸ਼ੈੱਡ ਪਾਉਣ? ਕਈ ਵਾਰੀ ਮੈਂ ਐਦਾਂ ਵੀ ਦੇਖਦਾ ਸਰ ਵੀ ਸ਼ੈੱਡ ਹੀ ਆਪਾਂ ਬਹੁਤ ਵੱਡਾ ਪਾ ਲੈਂਦੇ ਆ, ਮੱਝਾਂ ਵਾਸਤੇ ਭੈਂਸਾਂ ਵਾਸਤੇ ਪੈਸੇ ਹੀ ਨਹੀਂ ਹੁੰਦੇਗੇ। ਉੱਥੇ ਤੁਸੀਂ ਆਪਣਾ ਕੀ ਪੱਖ ਰੱਖੋਗੇ?
ਮੈਂ ਤਾਂ ਕਹਿੰਦਾ ਜੀ ਸਭ ਤੋਂ ਪਹਿਲਾਂ ਤੁਸੀਂ ਦੇਖੋ ਮੇਰੀਆਂ ਪੁਰਾਣੀਆਂ ਵੀਡੀਓ ਦੇਖੋ, ਮੈਂ ਆਮ ਘਰੇ ਜਿੰਨਾ ਕੁ ਡੈਡੀ ਵਰਗਾਂ ਦਾ ਬਰਾਂਡਾ ਇੱਕ ਪਾਇਆ ਵਾ ਸੀ ਛੇ ਮੱਝਾਂ ਸੀ ਮੇਰੀਆਂ, ਛੇ ਮੱਝਾਂ ਮੈਂ ਮਤਲਬ ਖਰੀਦ ਲਈਆਂ ਉਦੋਂ ਬਾਅਦ ਅਸੀਂ ਟਰੈਕਟਰ ਟਰਾਲੀ ਨੂੰ ਇੱਧਰ ਸੈੱਟ ਪਾਤਾ ਤੇ ਉਹ ਬਰਾਂਡਾ ਵਿਹਲਾ ਕਰ ਲਿਆ, ਉਹਦੇ ਛੇ ਸੱਤ ਕਰਤੀਆਂ।
ਜੀ, ਜੀ ਸਰ।
ਫਿਰ ਮੇਰੇ ਕੁੱਤਿਆਂ ਵਾਲੇ ਕਮਰੇ ਛੋਟੇ ਛੋਟੇ ਪਾਏ ਹੋਏ ਸੀ, ਤੀਹ ਫੁੱਟ ਥਾਂ ਸੀਗਾ, ਮੈਂ ਉਹ ਢਾਹ ਕੇ ਕੁੱਤਿਆਂ ਨੂੰ ਇੱਕ ਕਮਰਾ ਬਣਾ ਲਿਆ ਏਸੀ ਵਾਲਾ।
ਜੀ ਸਰ।
ਤੇ ਉਹਦੇ ਵਿੱਚ ਸੱਤ ਮੱਝਾਂ ਕਰਤੀਆਂ।
ਜੀ ਸਰ।
ਫਿਰ ਉਹਨੇ ਬਾਈ ਕੰਧ ਵਿਹਲੀ ਸੀ, ਉਹਦੇ ਉੱਤੇ ਨੀਵਾਂ ਜਿਹਾ ਪਾ ਕੇ ਸੈੱਟ ਸੱਤ ਅੱਠ ਉਹਤੇ ਕਰ ਲੀਆਂ। ਤੇ ਜਦੋਂ ਮੈਨੂੰ ਜਮਾਂ ਐ ਪਤਾ ਲੱਗਣ ਲੱਗ ਗਿਆ ਵੀ ਹਾਂ ਮੇਰਾ ਟਰਨਓਵਰ ਅੜਤਾਲੀ ਪੰਜਾਹ ਲੱਖ ਰੁਪਏ ਦਾ ਹੋ ਗਿਆ, ਵੀ ਹੁਣ ਆਪਾਂ ਜੇ ਲਾ ਦਈਏ ਸੱਤਰ ਲੱਖ ਰੁਪਇਆ ਕੋਈ, ਜਾਂ ਮੈਂ ਜਿਵੇਂ ਲਾਤਾ ਸੀ ਬਾਨਵੇਂ ਤਰਾਨਵੇਂ ਲੱਖ, ਵੀ ਜੇ ਹੁਣ ਆਪਾਂ ਲਾ ਦਈਏ ਤਾਂ ਵੀ ਹੁਣ ਟੈਨਸ਼ਨ ਵਾਲੀ ਗੱਲ ਨਹੀਂ। ਵੀ ਜੇ ਹੁਣ ਇਹ ਅੜਤਾਲੀ ਲੱਖ ਰੁਪਇਆ ਕੋਈ ਚਾਲੀ ਲੱਖ ਤੀਹ ਲੱਖ ਹੀ ਮੰਨੋ, ਜੇ ਤੀਹ ਲੱਖ ਰੁਪਇਆ ਵੀ ਆਪਾਂ ਨੂੰ ਦਿੰਦੀਆਂ ਵੀ ਪੰਜ ਦਸ ਲੱਖ ਰੁਪਇਆ ਵਿਆਜ ਭਰ ਕੇ ਤੇ ਦਸ ਪੰਦਰਾਂ ਲੱਖ ਰੁਪਇਆ ਹਰ ਵਾਰੀ ਮੋੜ ਸਕਦੇ ਆ। ਠੀਕ ਆ। ਮੈਂ ਫੇਰ ਜਾ ਕੇ ਫਾਰਮ ਪਾਇਆ। ਆਮ ਮੁੰਡਾ ਦਾ ਬਾਂਸ ਵਾਲੀ ਸੱਤ ਕੰਧ ਇੱਕ ਹੁੰਦੀ ਹੈ ਘਰੇ ਬਾਈ ਜੀ, ਮੂਹਰੇ ਬਾ ਪਾਈਪਾਂ ਖਰੀਦ ਲਿਓ ਜਿਹੜੀਆਂ ਪੁਰਾਣੀਆਂ ਲੋਕ ਬੋਰ ਵਾਲੀਆਂ ਕੱਢਦੇ ਆ, ਕਰਕੇ ਖੜੀਆਂ ਬਾਈ, ਠੀਕ ਆ, ਉੱਤੇ ਪਾਓ ਬਾਂਸ, ਪੰਜ ਚਾਰ ਸਾਲ ਡੰਗਾ ਲਾਓ।
ਜੀ, ਓਕੇ
ਜਿਹੜੀ ਮੱਝ ਲੈਣੀ ਆ, ਮੇਰੇ ਮੰਨਣ ਦੇ ਮੁਤਾਬਕ ਆਏ ਆ ਵੀ ਥੋੜਾ ਬਹੁਤਾ ਇੱਕ ਅੱਧੀ ਮੱਝ ਦਾ ਜੇ ਪੈਸਾ ਚੱਕਿਆ ਗਿਆ ਕੋਈ ਆੜਤੀਆਂ ਤੋਂ ਫੜ ਲਓ ਲਿਮਟ ਬਣਾ ਲਓ ਕਿੱਲੇ ਤੇ ਉਹ ਤੁਹਾਨੂੰ ਦੁੱਖ ਨਹੀਂ ਦਿੰਦੀ।
ਜੀ, ਜੀ, ਓਕੇ।
ਠੀਕ ਹੈ। ਪਰ ਜਿਹੜੀਆਂ ਕਿਸ਼ਤਾਂ ਕੁੱਤਾਂ ਆਉਣ ਲੱਗ ਜਾਂਦੀਆਂ ਜੀ, ਉਹ ਵੀ ਮੈਂ ਜ਼ਿਆਦਾ ਫੇਲ ਹੋਣ ਵਾਲੇ ਦੇਖਿਆ, ਕਿਉਂਕਿ ਕਿਸ਼ਤਾਂ ਵੱਡੀਆਂ ਪਸ਼ੂ ਨੇ ਡਰਾਈ ਤਾਂ ਹੋਣੀ ਹੈ ਠੀਕ ਹੈ, ਦੁੱਧ ਵੀ ਘਟੂਗਾ, ਪਰ ਉਦੋਂ ਜਦੋਂ ਕਿਸ਼ਤ ਭਰਨ ਲੱਗਦੇ ਆ ਉਦੋਂ ਅਗਲਾ ਕਹਿੰਦਾ ਜੀ ਕੰਮ 'ਚ ਘਾਟਾ ਨੁਕਸਾਨ ਹੈ, ਉਹ ਵੀ ਬੰਦੇ ਦੱਸਦੇ ਦੇਖਿਆ।
ਜੀ ਜੀ।
ਪਰ ਜਿਹੜੀ ਮੱਝ ਲੈਣੀ ਆ, ਹਾੜੀ ਲੈ ਲਓ, ਸੌਣੀ ਲੈ ਲਓ।
ਓਕੇ।
ਹਾੜੀ ਲੈ ਲਓ, ਸੌਣੀ ਲੈ ਲਓ, ਜਦੋਂ ਦੋ ਤਿੰਨ ਮੱਝਾਂ ਲੈ ਲਈਆਂ ਉਦੋਂ ਬਾਅਦ ਤੁਹਾਨੂੰ ਪ੍ਰੋਬਲਮ ਨਹੀਂ। ਫਿਰ ਮੰਨ ਲਓ ਤੁਸੀਂ ਯਕੀਨਨ ਜਾਂ ਮਤਲਬ ਮੰਨ ਲਓ ਆਪਾਂ ਕਹਿ ਸਕਦੇ ਹਾਂ ਪੰਦਰਾਂ ਸੌ ਦੀ ਤੁਸੀਂ ਬਚਤ ਕਰਨੀ ਸਟਾਰਟ ਕਰ ਦੋਗੇ ਤਿੰਨ ਚਾਰ ਮੱਝਾਂ ਨਾਲ ਹੀ ਬਾਰਾਂ ਤੋਂ ਪੰਦਰਾਂ ਸੌ ਯਕੀਨਨ ਹੀ ਬਚੂ ਤੁਹਾਨੂੰ ਤਿੰਨ ਚਾਰ ਮੱਝਾਂ ਚੋਂ।
ਜੀ ਸਰ, ਜੀ ਸਰ।
ਤੇ ਜਦੋਂ ਹੁਣ ਮਹੀਨੇ ਦਾ ਪੰਤਾਲੀ ਪੰਜਾਹ ਹਜ਼ਾਰ ਹੋ ਗਿਆ ਤੇ ਆਪਾਂ ਦੋ ਤੋਂ ਤਿੰਨ ਮਹੀਨਿਆਂ ਬਾਅਦ ਇੱਕ ਮੱਝ ਖਰੀਦ ਸਕਦੇ ਹਾਂ।
ਓਕੇ ਜੀ।
ਠੀਕ ਹੈ। ਤੇ ਬਸ ਇਹੀ ਆ ਵੀ ਪਹਿਲਾਂ ਬਾਕੀ ਮਾਂ ਪਿਓ ਨੂੰ ਵੀ ਰਿਕੁਐਸਟ ਹੈ, ਤੋਂ ਬੱਚਿਆਂ ਦਾ ਕੰਮ ਚਲਾਉਣਾ, ਬੱਚਿਆਂ ਦੇ ਕੰਨੀ ਝਾਕ ਨਾ ਰੱਖਿਆ ਕਰੋ ਠੀਕ ਹੈ।
ਜੀ।
ਬੱਚੇ ਮਾਂ ਪਿਓ ਦਾ ਸਭ ਤੋਂ ਵੱਡਾ ਰੋਲ ਹੈ ਜਵਾਕਾਂ ਨੂੰ ਫੇਲ ਕਰਨ ਦੇ ਵਿੱਚ ਜਵਾਕਾਂ ਨੂੰ ਬਾਹਰ ਤੋਰਨ ਦੇ ਵਿੱਚ ਠੀਕ ਹੈ ਜੀ।
ਜੀ, ਜੀ।
ਐਂਡ ਤੱਕ ਆਪਾਂ ਇਹ ਮੰਨਦੇ ਆ ਵੀ ਖੇਤੀ ਦੇ ਵਿੱਚੋਂ ਵੀ ਬਾਹਰ ਕੱਢਣ ਵਾਲੇ ਆਪਣੇ ਮਾਂ ਪਿਓ ਹੀ ਹੈ ਠੀਕ ਹੈ।
ਜੀ।
ਖੇਤੀ ਨੂੰ ਇਹ ਘੱਟਾ ਦੱਸਦੇ ਸੀਗੇ, ਪਸ਼ੂਆਂ ਨੂੰ ਇਹ ਆਪਾਂ ਕਹਿੰਦੇ ਪਸ਼ੂਆਂ 'ਚ ਪਸ਼ੂ ਹੋਣਾ ਠੀਕ ਆ।
ਜੀ।
ਤੇ ਅੱਜ ਕਿਵੇਂ ਉਹ ਆਪਣੇ ਸਾਰੀ ਕਹਿੰਦੇ, ਅੱਜ ਕਹਿੰਦੇ ਵੀ ਸਰਦਾਰੀ, ਆਪਾਂ ਕਹਿੰਦੇ ਅੱਜ ਪਰੀਆਂ ਕਹਿਣ ਲੱਗੇ ਨੂੰ, ਬਲੈਕ ਗੋਲਡ ਕਹਿਣ ਲੱਗੇ ਠੀਕ ਹੈ।
ਹਾਂਜੀ, ਜੀ ਜੀ ਜੀ।
ਇਹ ਇਹ ਤਾਂ ਬਦਲਣਾ ਪਊ ਸਿਸਟਮ ਆਪਾਂ ਨੂੰ। ਠੀਕ ਹੈ ਜੀ। ਉਹ ਜਦੋਂ ਬੱਚਿਆਂ ਨੂੰ ਡਰਾਤਾ, ਅਗਲਾ ਕਹਿੰਦਾ ਯਾਰ ਠੀਕ ਹੈ, ਖੋਲੇ 'ਚ ਖੋਲੇ ਵਾਂਗੇ ਮੁਸਕ ਮਾਰਦਾ ਗੋਹੇ ਦਾ, ਆਪਾਂ ਕੀ ਲੈਣਾ, ਆਪਾਂ ਬਾਹਰ ਚੱਲੋ।
ਜੀ ਸਰ।
ਠੀਕ ਹੈ। ਨਾਲੇ ਉਹਨਾਂ ਨੇ ਆਪਦੇ ਬੁਢੇਪੇ ਵਾਸਤੇ ਜਵਾਕ ਜੰਮਦੇ, ਆਪਦੇ ਬੁਢੇਪੇ ਤੋਂ ਦੂਰ ਕਰੀ ਜਾਂਦੇ ਆ।
ਓਕੇ।
ਠੀਕ ਹੈ ਜੀ। ਇੱਧਰ ਰਹਿ ਕੇ ਬੜਾ ਕੁਝ ਕਮਾਇਆ ਜਾ ਸਕਦਾ, ਪਰ ਇੱਕ ਲਿਮਟ ਦੇ ਨਾਲ, ਇੱਕ ਯਕੀਨਾਂ ਨਾਲ। ਜੇ ਕੋਈ ਦੇਖ ਲੇ ਵੀ ਜੇ ਪਿੰਦੀ ਵਾਲੀ ਬਾਰਾਂ ਲੱਖ ਲੱਗੀ ਜਾਂਦਾ ਮੈਂ ਇਹੀ ਲੈਣੀ ਹੈ, ਨਹੀਂ।
ਓਕੇ।
ਪਹਿਲਾਂ ਆਪਾਂ ਵੀ ਉਹਦੀ ਮਾਂ ਡੇਢ ਲੱਖ ਦੀ ਲੈਤੀ ਸੀ, ਆ ਨਾਗਣੀ ਇੱਕ ਲੱਖ ਬੱਤੀ ਹਜ਼ਾਰ ਦੀ ਲੈਤੀ ਸੀ, ਜਿਹੜੀ ਦੇ ਅੱਜ ਮੰਨ ਲਓ ਝੋਟੀਆਂ ਦਾ ਵੀ ਚੌਦਾਂ ਚੌਦਾਂ ਲੱਖ ਲੱਗ ਜਾਂਦਾ।
ਠੀਕ ਹੈ ਜੀ।
ਗ੍ਰੇਡਡ ਮੱਝ ਮੈਂ ਦੋ ਲੱਖ ਪੱਚੀ ਹਜ਼ਾਰ ਦੀ ਲੈਤੀ ਸੀ। ਠੀਕ ਹੈ ਜੀ। ਕੋਈ ਮੈਂ ਇੱਕ ਲੱਖ ਪੈਂਤੀ ਲੈਤੀ, ਕੋਈ ਚਾਲੀ ਦੀ ਲੈਤੀ, ਕੋਈ ਕੁਛ ਕੀਤੀ, ਕੋਈ ਕਹਿੰਦਾ ਉਮਰ ਦੀ ਵੱਡੀ ਹੈਗੀ, ਕੋਈ ਛੋਟੀ ਹੈਗੀ। ਨਾਲੇ ਸਾਰੀਆਂ ਮੱਝਾਂ ਨਾਲ ਹੀ ਸਾਰੇ ਬੰਦੇ ਹਰਾਏ ਉਹਨਾਂ ਨਾਲ।
ਜੀ ਸਰ।
ਬਾਅਦ ਕੋਈ ਕਰਦਾ ਜੀ ਇਹਦੇ ਸਿੰਗ ਟੁੱਟੇ ਜੇ, ਐਂ ਜੇ ਕਾਹਤੋਂ ਕਰਦੀਆਂ, ਇਹ ਜੇ ਕਾਹਤੋਂ ਕਰਦੀਆਂ। ਤੇ ਮਤਲਬ ਮੈਂ ਜੇਕਰ ਲਿਮਟ ਨਾਲ ਚੱਲੀ ਚੱਲੋ, ਇੱਕ ਹਾੜੀ ਸੋਣੀ ਹਾੜੀ ਸੋਣੀ ਹਾੜੀ ਸੋਣੀ, ਤੇ ਬੰਦੇ ਦਾ ਪੰਜ ਚਾਰ ਪਸ਼ੂਆਂ ਤੋਂ ਬਾਅਦ ਤਾਂ ਜੀ ਪੰਜ ਚਾਰ ਦੇ ਮਗਰ ਕੱਟੀਆਂ ਜਾਂਦੀਆਂ।
ਇੱਕ ਸਰ ਤੁਸੀਂ ਦੱਸਿਓ ਵੀ ਜਿੱਦਾਂ ਹੁਣ ਦੁੱਧ ਦਾ ਧੰਦਾ ਹੈ ਜਾਂ ਪਸ਼ੂਆਂ ਦਾ ਡੇਅਰੀ ਫਾਰਮ ਹੈ, ਉਹ ਬਹੁਤ ਸਾਰੇ ਆਪਣੇ ਕਿਸਾਨ ਭਰਾਵਾਂ ਦੇ ਮੈਸੇਜ ਹੁੰਦਾ ਵੀ ਇਹ ਧੰਦਾ ਯਾਰ ਲਾਹੇਵੰਦ ਨਹੀਂ ਹੈਗਾ, ਫੇਲੀਅਰ ਹੋ ਗਿਆ, ਦੁੱਧ ਦੇ ਰੇਟ ਨਹੀਂ ਹੈਗੇ, ਕੈਮੀਕਲ ਵਾਲੇ ਦੁੱਧ ਨੇ, ਉਹ ਸਾਰੀਆਂ ਗੱਲਾਂ ਦੇ ਵਿੱਚ ਤੁਹਾਡਾ ਕੀ ਪੱਖ ਰਹੇਗਾ?
ਨਹੀਂ ਜੀ ਬਾਈ, ਸਾਰਾ ਕੁਝ ਬਾਤ ਦਾ ਬਾਈ ਇਹ ਕੀ ਕਹਿੰਦੇ ਆਪਣੇ ਨਾਲ ਤਾਂ ਉਹ ਕਹਿੰਦੇ ਆ ਵੀ ਜੇ ਸਾਨੂੰ ਅੱਜ ਪੰਜ ਹਜ਼ਾਰ ਰੁਪਏ ਜੇਬ 'ਚ ਪੈਂਦਾ, ਸਾਨੂੰ ਡੇਲੀ ਪੰਜ ਹਜ਼ਾਰ ਹੀ ਚਾਹੀਦਾ।
ਜੀ।
ਜੇ ਮੱਝਾਂ ਨੇ ਪੈਂਤੀ ਸੌ ਤੇ ਆ ਗਈਆਂ, ਇਹ ਬੇਕਾਰ ਕੰਮ ਹੈ।
ਠੀਕ ਆ, ਉਹ ਆਪਦੇ ਖਰਚੇ ਨਹੀਂ ਘਟਾਉਂਦੀਆਂ ਵੀਰੇ।
ਜੀ ਸਰ।
ਠੀਕ ਆ, ਆਪਣੇ ਫਾਰਮ ਦੇ ਰੌਲਾ ਕੀ ਆ, ਫੇਲ ਹੋਣ ਦੇ ਵੱਡੇ ਕਾਰਨ ਮੈਂ ਤਾਂ ਇਹੀ ਦੇਖਿਆ ਵੀ ਉਹ ਆਪਦੇ ਖਰਚੇ ਨਹੀਂ ਘਟਾਉਂਦੇ ਬਾਈ। ਡਰਾਈ ਟਾਈਮ ਦੇ ਵਿੱਚ ਵੀ ਉਹਨਾਂ ਨੂੰ ਖੁੱਲਾ ਖਰਚਾ ਚਾਹੀਦਾ, ਜਦੋਂ ਮੱਝਾਂ ਦੁੱਧ ਨਹੀਂ ਦਿੰਦੀਆਂ।
ਜੀ ਸਰ।
ਜਦੋਂ ਮੱਝਾਂ ਦੁੱਧ ਦਿੰਦੀਆਂ, ਉਦੋਂ ਆਪਾਂ ਖੁੱਲੇ ਖਰਚੇ ਦੂਜੇ ਲੋਟ ਕਰ ਦਿੰਦੇ ਆ ਵੀ ਇੱਧਰ ਆ ਗਏ, ਇੱਧਰ ਆ ਗਏ। ਨਹੀਂ, ਮੇਰਾ ਮੰਨਣਾ ਇਹ ਅੱਜ ਤੱਕ ਜਦੋਂ ਮਰਜ਼ੀ ਮੇਰਾ ਚੈੱਕ ਕਰ ਲਓ ਅਕਾਊਂਟ, ਪਹਿਲਾਂ ਫਸਲਾਂ ਦੇ ਘਰ ਚੱਲਦੇ ਹੁੰਦੇ ਸੀ, ਪਰ ਮੈਂ ਖੁਦ ਚਲਾਉਣ ਲੱਗੇ ਤੋਂ ਪੈਸੇ ਵੱਧ ਹੁੰਦੇ ਸੀ। ਘਰ ਮੰਨਣਾ ਵੀ ਜੇ ਨਵੇਂ ਜਵਾਕ ਦਾ ਕੋਈ ਬਿਜ਼ਨਸ ਸ਼ੁਰੂ ਕਰਨਾ ਨਾ ਮਾਂ ਪਿਓ ਨੇ, ਉਹਦੇ ਉੱਤੇ ਦੂਜੀ ਝਾਕ ਨਾ ਰੱਖੋ। ਉਹਨੂੰ ਜਦੋਂ ਤੁਹਾਨੂੰ ਪਤਾ ਲੱਗਣ ਲੱਗਿਆ ਵੀ ਜਵਾਕ ਸਾਡਾ ਦਸ ਪੰਦਰਾਂ ਹਜ਼ਾਰ ਵੀਹ ਹਜ਼ਾਰ ਬਚਾਉਂਦਾ ਨਾ, ਉਹਦਾ ਅੱਡ ਖਾਤਾ ਲਵਾਓ ਵੀ ਪੁੱਤ ਕੱਲ ਨੂੰ ਡਰਾਈ ਟਾਈਮ ਆਊਗਾ, ਪੰਜ ਪੰਜ ਹਜ਼ਾਰ ਰੁਪਇਆ ਰੱਖੀ ਰੱਖ।
ਜੀ ਜੀ,
ਠੀਕ ਹੈ, ਜੇ ਪੰਜਾਹ ਸੱਠ ਹਜ਼ਾਰ ਕਿਸੇ ਕੋਲੇ ਹੋਊਗਾ, ਤੈਨੂੰ ਫੀਡ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ।
ਹਾਂਜੀ ਹਾਂਜੀ।
ਦੂਜੀ ਗੱਲ, ਜੇ ਤੂੰ ਮਹੀਨੇ ਦਾ ਵੀਹ ਹਜ਼ਾਰ ਕਮਾਉਣਾ, ਸਾਨੂੰ ਪੰਜ ਚਾਰ ਹਜ਼ਾਰ ਦਾ ਸੌਦਾ ਲਿਆ ਦਿਆ ਕਰ, ਆਪਾਂ ਉਹ ਵੀ ਨਹੀਂ ਆੜਤੀਆਂ ਤੋਂ ਲੈਣਾ, ਉਹ ਵੀ ਘਰੇ ਬਚਤ ਹੋਣ ਲੱਗ ਜਾਂਦੀ ਹੈ।
ਜੀ ਜੀ।
ਜਵਾਕ ਜਦੋਂ ਕੱਲਾ ਸੌਦਾ ਪੱਤਾ ਮੰਗਾਉਣ ਲੱਗੇ, ਮੈਂ ਯਕੀਨ ਨਾਲ ਕਹਿਣਾ ਉਸ ਨੂੰ ਸਾਰੀਆਂ ਲੋੜੀ ਦੀਆਂ ਚੀਜ਼ਾਂ ਸਣੇ ਬਿੱਲ ਉਹ ਆਪ ਭਰ ਕੇ ਦੇਊਗਾ, ਪਰ ਉਹ ਬੰਦਾ ਦਬੂਗਾ ਨਹੀਂ। ਜਿੱਦੇ ਤੁਸੀਂ ਇਹ ਸੋਚੋਗੇ ਵੀ ਇਹਨੂੰ ਪੰਦਰਾਂ ਹਜ਼ਾਰ ਬਚ ਗਏ ਤਾਂ ਪੰਦਰਾਂ ਹੀ ਖਾਣਾ, ਬਸ ਉਹ ਖਤਮ ਹੈ।
ਜੀ ਜੀ,
ਜੇ ਉਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਜਦੋਂ ਮੈਸਾਂ ਨਹੀਂ ਰੱਖੀਆਂ ਸੀ ਉਦੋਂ ਕਿਹੜਾ ਆਪਾਂ ਪੰਦਰਾਂ ਸੌ ਹੀ ਖਾਂਦੇ ਸੀ।
ਓਕੇ ਜੀ।
ਠੀਕ ਹੈ ਜੀ, ਉਦੋਂ ਵੀ ਆਪਾਂ ਖੇਤੀ 'ਚ ਗੁਜ਼ਾਰਾ ਕਰਦੇ ਸੀ ਨਾ, ਸੌਦਾ ਲਿਆਉਂਦੇ ਸੀ, ਹੁਣ ਵੀ ਖੇਤੀ 'ਚ ਗੁਜ਼ਾਰਾ ਕਰ ਲਓ, ਜਵਾਕ ਨੂੰ ਕਾਮਯਾਬ ਕਰ ਲਓ।
ਜੀ ਸਰ।
ਬਾਹਰ ਜਾਣ ਵਾਸਤੇ ਤੀਹ ਤੀਹ ਲੱਖ ਰੁਪਇਆ, ਪੈਂਤੀ ਪੈਂਤੀ ਲੱਖ ਰੁਪਇਆ, ਸੱਠ ਸੱਠ ਲੱਖ ਰੁਪਇਆ ਡੌਂਕੀ ਦੇ ਉੱਤੇ ਦੇਣ ਨੂੰ ਤਿਆਰ ਹੈ।
ਜੀ ਸਰ।
ਤੇ ਮੱਝ ਨੂੰ ਜਾ ਕੇ ਅਗਲੇ ਦੇ ਘਰੇ ਕਹਿੰਦੀ ਵੀ ਮੈਂ ਖੜਾ ਇਹਦੇ ਨਾਲ ਦਸ ਲੱਖ ਰੁਪਏ ਦੇਣ ਨੂੰ, ਮੱਝਾਂ ਲੈ ਦੋ ਨਹਾਉਣ, ਪੈਸਾ ਕਿੱਥੇ ਆ, ਜ਼ਹਿਰ ਖਾਣ ਨੂੰ ਨਹੀਂ।
ਜੀ ਸਰ।
ਠੀਕ ਹੈ ਜੀ, ਜੇ ਉਹਨਾਂ ਨੂੰ ਕਹਤਾ ਵੀ ਬਾਹਰ ਤੂੰ ਤੋਰਨਾ, ਫਿਰ ਉਹ ਅਗਲਾ ਕਹਿੰਦਾ ਯਾਰ ਗਵਾਂਢੀ ਨੂੰ ਪੁੱਛ ਲੈ, ਕਿੱਲਾ ਦੋ ਕਿੱਲੇ ਭੜਕਾ ਦਿੰਦੇ ਆ।
ਹਾਂਜੀ ਹਾਂਜੀ।
ਠੀਕ ਹੈ, ਇਹ ਚੀਜ਼ ਹੈ ਜੀ, ਇਹ ਸੋਚ ਬਦਲਣੀ ਪੈਣੀ ਹੈ ਜੀ ਬਾਈ। ਇਹਦੇ ਵਿੱਚ ਬਹੁਤ ਕੁਝ ਹੈ, ਸੱਚ ਹੀ ਹੈ, ਯਕੀਨ ਕੋਈ ਮੰਨੇ ਨਾ ਮੰਨੇ। ਦੁੱਧ ਦਾ ਰੇਟ ਆਪਾਂ ਕਹਿੰਦੇ ਨੇ ਘਟ ਜਾਂਦਾ, ਜ਼ਰੂਰ ਘਟਦਾ, ਉਦੋਂ ਦੁੱਖ ਜ਼ਰੂਰ ਲੱਗਦਾ ਜਿੱਥੇ ਪੰਜ ਦਸ ਹਜ਼ਾਰ ਰੁਪਏ ਵੱਧ ਬਚਣੇ ਹੁੰਦੇ ਤਾਂ ਆਮਦਨ ਘਟ ਜਾਂਦੀ ਹੈ।
ਜੀ ਸਰ।
ਇਹਦਾ ਮਤਲਬ ਇਹ ਨਹੀਂ ਵੀ ਘਾਟੇ ਦਾ ਸੌਦਾ ਜੀ, ਮਗਰ ਉਹਦੇ ਬੱਚੇ ਵੀ ਪਲੀ ਜਾਂਦੀਆਂ, ਉਹ ਆਪ ਵੀ ਖਾਂਦੀਆਂ, ਉਹਨਾਂ ਦੇ ਬੱਚੇ ਖਾਂਦੇ, ਆਪਾਂ ਕਿਹੜਾ ਪੱਲਿਓਂ ਖਵਾਉਣੇ, ਉਹਨਾਂ ਨੂੰ ਖਵਾਉਣੇ ਆ।
ਹਾਂਜੀ ਹਾਂਜੀ।
ਠੀਕ ਹੈ, ਅੱਜ ਮੰਨ ਲਓ ਮੇਰਾ ਦੁੱਧ ਹੈ, ਮੇਰਾ ਤਿੰਨ ਲੱਖ ਦੇ ਲਗਭਗ ਦੁੱਧ ਪੈਂਦਾ ਤੇ ਮੈਂ ਖੁੱਲਾ ਖਰਚਾ ਵੀ ਕਰਕੇ ਭਾਈਆਂ ਨੂੰ ਦੇ ਕੇ, ਮਤਲਬ ਮੰਨ ਲਾ ਮੈਨੂੰ ਜਿੱਥੇ ਸਵਾ ਲੱਖ ਰੁਪਏ ਬਚਦਾ, ਉੱਥੇ ਮੈਂ ਲੱਖ ਰੁਪਏ ਬਚਾਉਣਾ।
ਜੀ ਸਰ। ਓਕੇ ਸਰ।
ਕਿਉਂਕਿ ਉਹਨਾਂ ਦੀ ਗਰੋਥ ਵੀ ਚੰਗੀ ਆ। ਹੁਣ ਜੇ ਮੈਂ ਕਹਿੰਦਾ ਵੀ ਸਾਰਾ ਸਾਲ ਹੀ ਲੱਖ ਦੇਣਗੀਆਂ, ਨਹੀਂ ਬਾਈ, ਅਸੀਂ ਅੱਜ ਵੀ ਮੈਂ ਆਪਦੇ ਅਕਾਊਂਟ ਦੇ ਵਿੱਚ ਸਿਰਫ ਮੇਰੀ ਦਸ ਦਿਨਾਂ ਦੀ ਪੰਜਾਹ ਹਜ਼ਾਰ ਰੁਪਏ ਦੀ ਮੈਂ ਫੀਡ ਪਾਉਣਾ ਉਹਨਾਂ ਬੱਚਿਆਂ ਬੁੱਚਿਆਂ ਸਣੇ, ਤਾਂ ਪੰਜ ਚਾਰ ਹਜ਼ਾਰ ਚੱਲ ਵੱਧ ਵੀ ਜਾਂਦਾ, ਇੱਕ ਪੰਤਾਲੀ ਦੀ ਜਾਂਦੀ।
ਜੀ ਜੀ,
ਬਸ ਮੇਰਾ ਦੁੱਧ ਦੀ ਇੱਕ ਲਿਮਟ ਬਣਾਈ ਵੀ ਹੈ ਵੀ ਇੱਕ ਢੋਲ ਮੇਰੇ 'ਚ ਕੱਢਣਾ, ਬਾਕੀ ਮੇਰੀ ਮੰਮੀ ਦਾ ਖਾਤਾ ਤੇ ਮੇਰੀ ਵਾਈਫ ਦਾ ਖਾਤਾ ਉਹਨਾਂ 'ਚ ਹੀ ਕੱਢਣਾ, ਨਾ ਉਹਨਾਂ ਦਾ ਕੋਈ ਏਟੀਐਮ ਹੈ, ਨਾ ਉਹਨਾਂ ਦਾ ਕੁਝ ਹੋਰ ਹੈ।
ਜੀ ਜੀ,
ਬਸ ਜਿੱਦੇ ਸਾਨੂੰ ਜ਼ਰੂਰਤ ਹੈ, ਹੁਣ ਜਿਵੇਂ ਮਿਸਤਰੀ ਦੁਬਾਰੇ ਫੇਰ ਲਾ ਲਿਆ, ਹੁਣ ਉਹਨਾਂ ਦੇ ਖਾਤੇ ਦੇ ਵਿੱਚ ਹੁਣ ਪੰਜ ਦਸ ਲੱਖ ਰੁਪਏ ਇਕੱਠਾ ਹੋ ਗਿਆ, ਹੁਣ ਦੋ ਬਰਾਂਡੇ ਪਾ ਲਾਂਗੇ ਜੀ, ਫਿਰ ਵਧਾ ਲਾਂਗੇ, ਫਿਰ ਇਹ ਕੰਮ ਐਂ ਚੱਲਦਾ ਹੁੰਦਾ bye step by step.
Step by step, Okay sir.
ਹਨਾ, ਇਕੱਠੇ ਨਹੀਂ ਵੀ ਥੋੜੇ ਥੋੜੇ ਬਚਾਉਂਦੇ ਰਹੋ, ਥੋੜੇ ਥੋੜੇ ਲਾਉਂਦੇ ਰਹੋ।
ਇੱਕ ਸਰ, ਜਿਹੜੇ ਹੁਣ ਮੈਂ ਕੱਲ ਦਾ ਫੀਡ ਸਟਾਲ ਬਹੁਤ ਕੀਤੀਆਂ ਨੇ, ਫੀਡਾਂ ਦਾ ਬੜਾ ਮਸਲਾ ਹੈ ਐਨੀਮਲ ਦੇ ਵਿੱਚ, ਡੇਅਰੀ ਫਾਰਮਾਂ ਦੇ ਵਿੱਚ। ਫੀਡਾਂ ਵਾਲਿਆਂ ਦੇ ਕੋਟ ਪੈਂਟ ਨੇ, ਜਿਹੜੇ ਮੱਝਾਂ ਪਾਲਦੇ ਉਹਨਾਂ ਦੇ ਬੂਟਾਂ ਨਾਲ ਗੋਹਾ ਲੱਗਾ ਹੋਇਆ ਹੈ। ਫੀਡ ਕਿਹੜੀ ਪਾਉਣੀ ਚਾਹੀਦੀ ਹੈ, ਇਹਦੇ ਬਾਰੇ ਜ਼ਰੂਰ ਦੱਸਿਓ।
ਫੀਡ ਤੁਸੀਂ ਆਪਦੀ ਘਰ ਦੀ ਬਣਾਓ ਜੀ।
Okay sir.
Feed ਘਰ ਦੀਆਂ ਬੜੀਆਂ ਚੰਗੀਆਂ ਫੀਡਾਂ, ਬੜੇ ਤਕੜੇ ਫਾਰਮੂਲੇ, ਜੇ ਇਦਾਂ ਦੇ ਮਰਜ਼ੀ ਤੁਸੀਂ ਬਣਾ ਲਓ।
Okay sir.
ਹਾਂਜੀ, ਇਹ ਚੀਜ਼ ਹੈ ਵੀ ਆਪਦੀ ਤੁਸੀਂ ਫੀਡ ਦੇ ਉੱਤੇ ਤਾਂ ਉਹ ਜ਼ੋਰ ਦਿਓ ਜੇ ਜ਼ਿਆਦਾ ਵੀ ਆਮਦਨ ਲੈਣੀ ਹੈ ਨਾ।
ਜੀ ਜੀ। ਜੀ ਜੀ।
ਇੱਕ ਚੀਜ਼ ਹੋਰ ਹੈ ਤੁਸੀਂ ਇੱਕ ਬਾਹ ਨੂੰ ਆਪਾਂ ਕਣਕ ਤੇ ਮੱਕੀ, ਪਹਿਲਾਂ ਜੇ ਪੰਜ ਚਾਰ ਕਿੱਲਿਆਂ ਦੀ ਕਣਕ ਰੱਖ ਲਓ, ਉਹੀ ਪੰਜ ਕਿੱਲੇ ਪਕਾਊ ਮੱਕੀ ਦੇ ਕਰ ਲਓ ਝੋਨੇ ਦੀ ਤੁਸੀਂ ਇਕੱਲੀ ਬਚਤ ਲੈ ਲਓ ਸਾਰੇ ਸਾਲ ਦੀ।
ਜੀ ਸਰ। ਜੀ ਜੀ, ਹਾਂਜੀ ਸਰ, ਜੀ, ਓਕੇ।
ਤੁਸੀਂ ਕੀ ਕਰੋਗੇ ਜੇ ਮੰਨ ਲਾ ਵੀ ਤੁਸੀਂ ਚਾਰ ਪੰਜ ਕਿੱਲਿਆਂ ਦੀ, ਮਤਲਬ ਮੇਰੇ ਹਿਸਾਬ ਨਾਲ ਹੀ ਚੱਲੋ, ਜੇ ਮੈਂ ਹੁਣ ਮੰਨ ਲਓ ਚਾਰ ਕਿੱਲਿਆਂ ਦੀ ਕਣਕ ਰੱਖਦਾ, ਚਾਰ ਕਿੱਲਿਆਂ ਦੀ ਮੈਂ ਮੱਕੀ ਰੱਖਦਾ।
ਜੀ ਜੀ।
ਠੀਕ ਹੈ ਜੀ, ਮੈਨੂੰ ਯਕੀਨ ਹੈ ਵੀ ਮੈਂ ਨੌਂ ਲੱਖ ਰੁਪਏ ਬਚਾ ਸਕਦੇ ਹਾਂ ਤੇ ਚਾਰ ਕਿੱਲਿਆਂ ਨੇ ਮੈਨੂੰ ਨੌਂ ਲੱਖ ਰੁਪਏ ਨਹੀਂ ਆਮਦਨ ਦੇਣੀ ਬਾਈ ਜੀ। ਇਹ ਲਿਖ ਕੇ ਲੈ ਲਓ, ਭਾਵੇਂ ਆਪ ਤੁਸੀਂ ਅਜਮਾ ਕੇ ਦੇਖ ਲਿਓ, ਕਣਕ ਤੇ ਮੱਕੀ ਰੱਖ ਕੇ ਦੇਖ ਲਓ, ਅਨਾਜ ਪੰਤਾਲੀ ਪਰਸੈਂਟ ਪੈਂਦਾ ਤੇ ਜੇ ਡੇਢ ਲੱਖ ਦੀ ਫੀਡ ਆਉਂਦੀ ਹੈ ਤਾਂ ਪੰਤਾਲੀ ਹਜ਼ਾਰ ਰੁਪਏ ਆਪਾਂ ਡੇਢ ਲੱਖ ਦੇ ਵਿੱਚੋਂ ਆਪਣੀ ਬਚਤ ਹੈ। ਤਾਂ ਤੁਸੀਂ ਦੇਖ ਲਓ ਆਟੋਮੈਟਿਕ ਵੀ ਕਿੰਨੇ ਕਿੰਨੇ ਆਪਾਂ ਹੋਰ ਮਤਲਬ ਬਚਾ ਸਕਦੇ ਹਾਂ ਬਾਈ ਜੀ, ਕਿਉਂਕਿ ਕਿੱਲੇ ਨੇ ਤਾਂ ਉਹੀ ਕਣਕ ਦੀ ਜੇ ਆਮਦਨ ਲਾ ਲਈਏ, ਭਾਵੇਂ ਮੱਕੀ ਦੀ ਲਾ ਲਈਏ ਜੀ, ਉਹਨਾਂ ਦਾ ਉਹੀ ਇੱਕ ਲਿਮਟ 'ਚ ਹੀ ਦੇਣੀ ਹੈ। ਪਰ ਥੋੜਾ ਜਿਹਾ ਉਹ ਘਰ ਵਾਲੀ ਚੀਜ਼ ਜਿਹੜੀ ਇਕੱਠੀ ਕਰਕੇ ਰੱਖ ਲੈਂਦੇ ਆ, ਉਹ ਜਦੋਂ ਮੌਕੇ ਤੇ ਆਪਾਂ ਪੈਸੇ ਨਹੀਂ ਦੇਣਾ, ਉਦੋਂ ਫਿਰ ਦੁੱਗਣਾ ਰਫ਼ਤਾਰ ਨਾਲ ਫਾਰਮ ਵੱਧਦਾ ਜੀ, ਕਿਉਂਕਿ ਸਾਡੇ ਕੋਲੇ ਫੀਡ ਦਾ ਅੱਜ ਡੇਢ ਲੱਖ ਦੀ ਆਉਂਦੀ, ਅੱਜ ਅੱਧਾ ਅਨਾਜ ਪੈਂਦਾ।
ਜੀ ਜੀ।
ਠੀਕ ਹੈ ਜੀ, ਅੱਜ ਪਝੱਤਰ ਹਜ਼ਾਰ ਰੁਪਏ ਦੀ ਬਚਤ ਹੈ।
ਜੀ ਸਰ।
ਠੀਕ ਹੈ ਜੀ, ਪਝੱਤਰ ਹਜ਼ਾਰ ਦੀ ਬਚਤ ਆ ਬਾਰਾਂ ਮਹੀਨਿਆਂ ਦੇ ਵਿੱਚ, ਉਹੀ ਪਝੱਤਰ ਲਾ ਲਓ, ਉਹੀ ਨੌ ਦਸ ਲੱਖ ਰੁਪਏ ਹੋ ਗਿਆ ਨਾ ਜੀ। ਉਹ ਨੌ ਦਸ ਲੱਖ ਰੁਪਏ ਹੁਣ ਜਦੋਂ ਚੀਜ਼ ਹੀ ਨਹੀਂ ਆਪਾਂ ਮੁੱਲ ਲੈਣੀ, ਕੱਲੀਆਂ ਖਲਾਂ ਲੈਣੀ ਹੈ। ਮੱਝਾਂ ਵਾਲੇ ਕੀ ਕਰਿਆ ਕਰੋ ਭਰਾ, ਖਾ ਲਿਆ ਕਰੋ ਬੜੇਮਿਆਂ ਦੀ, ਸਰੋਂ ਦੀ ਖਾ ਲਓ ਵਧੀਆ ਗੱਟੇ ਭਰ ਕੇ ਘਰੇ ਲਿਆ ਕੇ ਰੱਖੇ ਹੁਣ ਦੋ ਤਿੰਨ ਢੋਲ ਲਾ ਲਓ, ਇੱਕ 'ਚ ਮੱਕੀ ਦਲਾ ਕੇ ਰੱਖ ਲਓ, ਇੱਕ 'ਚ ਕਣਕ ਦਲਾ ਕੇ ਰੱਖ ਲਓ ਠੀਕ ਹੈ ਜੀ।
ਜੀ, ਜੀ, ਜੀ।
ਤੇ ਦੂਜਾ ਤੁਸੀਂ ਇੱਕ ਅੱਧਾ ਢੋਲ ਲਾ ਕੇ ਰੱਖੋ ਸੋਲਾਂ ਦਾ ਸਿਲਕਾ ਜਾਂ ਕਣਕ ਦਾ ਚੋਕਰ ਰਲਾ ਕੇ ਰੱਖ ਲਓ, ਢੋਲ ਭਰ ਲਓ।
ਜੀ ਸਰ।
ਠੀਕ ਹੈ ਜੀ, ਬਸ ਚੱਲਦੇ ਦੋ ਕੁ ਮਿੰਟ, ਬਸ ਉਹ ਭਰ ਕੇ ਢੋਲ ਰੱਖ ਲਓ ਜੀ। ਬਸ ਸਿੱਧਾ ਹੀ ਆਪਾਂ ਤੁਹਾਨੂੰ ਪਤਾ ਹੈਗਾ ਵੀ ਵੀਹ ਲੀਟਰ ਦਿੰਦੀ ਹੈ, ਦਸ ਕਿਲੋ ਖਾਂਦੀ ਹੈ।
ਜੀ ਸਰ।
ਠੀਕ ਹੈ ਜੀ, ਉਹਨੂੰ ਕਿਲੋ ਬੜੇਮਾ ਦੀ ਖਲ ਕੱਢ ਲਓ, ਕਿਲੋ ਸਰੋਂ ਦੀ ਕੱਢ ਲਓ, ਕਿਲੋ ਚੌਕਰ ਪਾ ਲਓ, ਦੋ ਕਿਲੋ ਅਨਾਜ ਪਾ ਲਓ, ਬਸ ਭਿਉਂ ਕੇ ਮਾਰੋ ਪਰੇ, ਡੇਢ ਸੌ ਰੁਪਏ ਤੁਹਾਡੀ ਬਣਾਈ ਬਚ ਜਾਣੀ।
ਜੀ ਸਰ।
ਠੀਕ ਹੈ ਜੀ, ਉਹ ਖਰਚੇ ਆਪਾਂ ਨੂੰ ਆਪ ਨੂੰ ਘਟਾਉਣੇ ਪੈਣਗੇ ਜੀ।
ਓਕੇ ਸਰ। ਸਰ ਹੁਣ ਆਪਾਂ ਗੱਲ ਕਰਦੇ ਹਾਂ ਸੀਮਨਸ ਦੀ।
ਹਾਂਜੀ।
ਇਹ ਥੋੜੀ ਜੀ ਸਾਨੂੰ ਕਿੱਦਾਂ ਦੇ ਜਿਹੜੇ ਸੀਮਨ ਨੇ ਆਪਣੇ ਪਸ਼ੂਆਂ ਨੂੰ ਲਵਾਉਣੇ ਚਾਹੀਦੇ ਆ, ਸੋ ਕਿੱਥੋਂ ਕਿੱਥੋਂ ਉਹ ਮਿਲ ਸਕਦੇ ਆ? ਬਹੁਤ ਸਾਰੇ ਸੀਮਨਾਂ ਨਾਲ ਠੱਗੀ ਹੋ ਰਹੀ ਹੈ, ਤੁਹਾਨੂੰ ਵੀ ਇਸ ਗੱਲ ਦਾ ਪਤਾ ਹੋਣਾ ਹੈ।
ਹਾਂਜੀ ਹਾਂਜੀ।
ਤੁਸੀਂ ਡੁਪਲੀਕੇਟੀ ਬਹੁਤ ਜ਼ਿਆਦੀ ਹੈ, ਸਾਡਾ ਫਾਰਮਰ ਲੁੱਟਿਆ ਜਾਂਦਾ, ਟੀਕਾ ਭਰਾਉਂਦਾ, ਮੋਰਾ ਦਾ ਬੱਚਾ ਆਉਂਦਾ ਬੱਲਾ, ਉਹ ਡਾਕਟਰ ਦੀ ਜਾਨ ਨੂੰ ਰੋਂਦਾ, ਡਾਕਟਰ ਗਾਂਹ ਰੋਂਦਾ, ਗੱਲ ਘੁੰਮ ਘੁਮਾ ਕੇ ਅਖੀਰੀ ਨਿਬੜੀ ਜਾਂਦੀ ਹੈ।
ਡੁਪਲੀਕੇਟ ਨਿਬੜੀ ਜਾਂਦੀ ਹੈ ਜੀ।
ਤੇ ਉੱਥੇ ਸਰ ਤੁਸੀਂ ਕੀ ਕਹੋਗੇ, ਕਿਹੜਾ ਸੀਮਨ ਜਿਹੜਾ ਵਧੀਆ?
ਸੀਮਨ ਤਾਂ ਬਾਈ ਜੀ ਪਹਿਲਾਂ ਤਾਂ ਮਾਂ ਦੇਖੋ, ਹਾਂ ਕੀ ਕਹਿੰਦਾ ਜੀ ਤੇ ਜਾਈ ਹੋਈ ਚੱਲ, ਪਹਿਲਾਂ ਤਾਂ ਤੁਸੀਂ ਮਾਂ ਦੇਖੋ ਜੀ ਉਹਦੀ।
ਜੀ ਸਰ।
ਉਹਦੀ ਮਾਂ ਦੇਖ ਕੇ ਜਿਸ ਨੂੰ ਪਤਾ ਯਕੀਨਨ ਮਾਂ ਬਹੁਤ ਚੰਗਾ ਦੁੱਧ ਦੇਈ ਜਾਂਦੀ ਹੈ।
ਜੀ ਸਰ।
ਠੀਕ ਹੈ ਜੀ, ਫਿਰ ਤੁਸੀਂ ਦੂਜਾ ਉਹ ਕਰੋ ਜੀ, ਉਹਦੇ ਪਿਓ ਬਾਰੇ ਜਾਣੋ।
ਜੀ ਸਰ।
ਠੀਕ ਹੈ, ਫਿਰ ਤੁਸੀਂ ਦੇਖੋ ਵੀ ਜਿਹੜੀ ਉਹਦੀ ਮਾਂ ਦੀ ਫੈਟ ਕਿੰਨੀ ਹੈ।
ਜੀ ਸਰ।
ਫਿਰ ਤੁਸੀਂ ਦੇਖੋ ਵੀ ਇਹ ਲੰਮਾ ਟਾਈਮ ਕਿੰਨਾ ਦੁੱਧ ਦਿੰਦੀ ਹੈ।
ਓਕੇ।
ਲੰਮਾ ਟਾਈਮ ਇੱਕ ਮੈਂ ਤੁਹਾਨੂੰ ਉਦਾਹਰਨ ਦੇ ਤੌਰ ਤੇ ਦੱਸਦਾ ਇੱਕ ਸਾਡੇ ਕੋਲੇ ਝੋਟਾ ਆ ਮੁੰਡੇ ਕੋਲ ਹੀ ਪਾਲਿਆ, ਸੀਮਨ ਸੂਮਨ ਨਹੀਂ ਅਜੇ ਉਹ ਕਰਦਾ।
ਜੀ। ਅੱਛਾ ਜੀ।
ਠੀਕ ਆ, ਵੀ ਇਹ ਕਹਿ ਦਈਏ ਵੀ ਸੀਮਨ ਵੇਚਦਾ, ਸੀਮਨ ਕੋਈ ਨਹੀਂ ਇੱਕ ਮੱਝ ਦਾ ਮੇਰੇ ਕੋਲ ਕੱਟਾ ਲੈ ਗਿਆ।
ਜੀ। ਅੱਛਾ ਜੀ।
ਐਤੀ ਉਹ ਮੱਝ ਨੂੰ ਸੱਤ ਮਿੰਟ ਮੈਂ ਸੂਏ ਜਾ ਕੇ ਕੋਈ ਪ੍ਰੋਬਲਮ ਬਣੀ ਤੇ ਮੱਝ ਕਨਸੀਵ ਨਹੀਂ ਹੋਈ।
ਓਕੇ ਜੀ।
ਜਦੋਂ ਕਨਸੀਵ ਨਹੀਂ ਹੋਈ ਮੱਝ, ਉਹ ਢਾਈ ਸਾਲ ਹੋ ਗਏ ਜੀ।
ਅੱਛਾ ਜੀ।
ਇੱਕ ਟਾਈਮ ਜਿਹੜਾ ਮਰਜ਼ੀ ਚੋ ਕੇ ਜਾ ਕੇ ਦੇਖ ਲਓ, ਛੇ ਕਿਲੋ ਦੁੱਧ ਦਿੰਦੀ ਆ ਬਿਨਾਂ ਦਾਣੇ ਤੋਂ। ਬਸ ਜਦੋਂ ਤੋਕੜ ਲੰਮਾ ਟਾਈਮ, ਹੁਣ ਤਾਂ ਗੱਭਣ ਕਰਾਈ ਵੀ ਹੈ ਜਾਣੀ ਕਿ ਉਹ ਮਤਲਬ ਪੌਣੇ ਦੋ ਸਾਲਾਂ ਬਾਅਦ ਗੱਭਣ ਹੋਈ, ਹੁਣ ਡਰਾਈ ਕਰਨ ਵਾਲੀ ਹੈ।
ਜੀ,
ਹੁਣ ਵੀ ਉਹਦਾ ਇੱਕ ਟਾਈਮ ਦਾ ਛੇ ਕਿਲੋ ਦੁੱਧ ਹੈ ਜੀ।
ਜੀ।
ਆਪਾਂ ਕਹਿੰਦੇ ਹੁੰਦੇ ਆ ਵੀ ਉਹ ਚੀਜ਼ਾਂ ਆਪਾਂ ਨੂੰ ਫਾਰਮ ਨੂੰ ਬਚਾਉਂਦੀਆਂ। ਠੀਕ ਹੈ, ਕਿੱਥੇ ਆਪਾਂ ਫੰਡਰ ਕਰਕੇ ਪਸ਼ੂ ਨੂੰ ਖੜ ਦੇਣਾ ਸੀ। ਤੇ ਬਾਕੀ ਜਿਵੇਂ ਇਹ ਚੀਜ਼ਾਂ ਆਪਾਂ ਆਪਦੇ ਫਾਰਮਾਂ 'ਚ ਪਾਲ ਲਓ ਕੱਟੇ, ਜਿਵੇਂ ਮੰਨ ਲਓ ਹੋਰ ਚੰਗੀ ਲੈਣ ਦੇ ਹੋਣ ਜੀ, ਹਨਾ, ਜਿਹੜੇ ਵੀ ਮਰਜ਼ੀ ਵੀ ਪਾਲੋ। ਅਸੀਂ ਸਾਡੇ ਨਾਲ ਤਾਂ ਨਹੀਂ ਨਾਲ ਲੈਤੇ ਵੀ ਚਲੋ ਉਹਨਾਂ ਦਾ ਮੁੰਡੇ ਨੇ ਸੀਮਨ ਬਣਾਉਣੀ ਨਹੀਂ, ਉਹਦਾ ਨਾਂ ਬਾਦਸ਼ਾਹ ਰੱਖਿਆ ਵਾ।
ਹਾਂਜੀ ਹਾਂਜੀ।
ਠੀਕ ਆ, ਵੀ ਆ ਚੱਲ ਸਾਡੇ ਸੀਮਨ, ਅਗਲਾ ਕਹਿੰਦਾ ਆਪਦੇ ਸੀਮਨ ਦੇ ਮਾਰੇ ਕਹਿੰਦੇ ਆ।
ਹਾਂਜੀ।
ਵੀ ਨਹੀਂ, ਜਿਹੜਾ ਤੁਹਾਨੂੰ ਟੌਪ ਲੱਗਦਾ ਨਾ, ਜਿਹਦੀ ਮਾਂ ਵਧੀਆ ਲੱਗਦੀ, ਲੰਮਾ ਟਾਈਮ ਦੁੱਧ ਦੇਣ ਵਾਲੀ, ਯਕੀਨ ਹੋਵੇ ਵੀ ਆਹ ਬੰਦੇ ਤੇ ਸਾਨੂੰ ਯਕੀਨ ਆ, ਅਸੀਂ ਅੱਖੀ ਦੁੱਧ ਦੇਖਿਆ, ਉਹਦਾ ਸੀਮਨ ਲੈ ਲਓ ਜੀ। ਜਿਹੜੇ ਬੰਦੇ ਅੱਕਾਂ ਜਾਂ ਡਾਂਗਾ ਮਾਰਦੇ, ਇਕੱਲੀ ਵੀਡੀਓ ਤੇ ਕਹਿਣਗੇ ਤੁਹਾਨੂੰ ਵੀ ਇੰਨਾ ਰਿਕਾਰਡ ਆ, ਪੱਚੀ ਤੀਹ ਲੀਟਰ ਆਏ ਆ, ਨਾ ਉਹਦੀ ਕੋਈ ਭੈਣ ਦੇਖਣ ਨੂੰ ਮਿਲੇ ਤੁਹਾਨੂੰ, ਨਾ ਉਹਦੀ ਮਾਂ ਦਾ ਦੁੱਧ ਦੇਖਣ ਨੂੰ ਮਿਲੇ। ਉਹਨਾਂ ਨੂੰ ਤੁਸੀਂ ਸਵਾਲ ਕਰਿਆ ਕਰੋ ਵੀ ਇਹਦੀ ਮਾਂ ਕਿੱਥੇ ਸਵਾਈ ਆ, ਕੱਟਾ ਕਦੋਂ ਸੀ, ਕਿਹੜਾ ਟੈਗ ਨੰਬਰ ਲੱਗਿਆ ਸੀ, ਕੀ ਪ੍ਰੂਫ ਸੀਗਾ।
ਜੀ ਸਰ।
ਠੀਕ ਹੈ ਜੀ, ਜਿੱਦੇ ਤੁਹਾਨੂੰ ਇਹ ਚੀਜ਼ਾਂ ਆਪਾਂ ਕਰਨ ਲੱਗਿਆ ਉਹਦੇ ਫਾਰਮ ਮਤਲਬ ਆ ਐਚ ਐਫ ਗਾਵਾਂ ਵਾਂਗੂ ਆਪਾਂ ਮੱਝਾਂ ਵੀ ਥੋੜੇ ਟਾਈਮ 'ਚ ਚਾਲੀ ਕਿਲੋ ਤੇ ਲੈ ਜਾ ਸਕਦੇ ਹਾਂ।
ਸਰ, ਇੱਕ ਤੁਸੀਂ ਬੜਾ ਵਧੀਆ ਐਫਰਟ ਹੁਣ ਕਰ ਰਹੇ ਹੋ ਨੀਲੀ ਤੇ।
ਹਾਂਜੀ।
ਸੋ ਨੀਲੀ ਬਾਰੇ ਵੀ ਥੋੜਾ ਜਿਹਾ ਜਾਣਕਾਰੀ ਦਿਓ। ਸਾਡੇ ਨਾਲ ਕਈ ਵਾਰੀ ਕਿਸਾਨ ਭਰਾ ਉਹ ਵੀ ਠੱਗੀ ਖਾ ਆਉਂਦੇ ਆ, ਕਿਉਂਕਿ ਮੈਂ ਇੱਕ ਪ੍ਰੈਕਟਿਸ ਕਰਦਾ ਵਟਨੇਰੀਅਨ ਆ, ਉਹ ਰੰਗ ਰੁੰਗ ਜਿਹਾ ਵੇਖ ਕੇ ਲੈ ਆਉਂਦੇ ਆ ਬੜੇ ਮਹਿੰਗੇ ਭਾਅ ਦੀ, ਦੁੱਧ ਉਹੀ ਢਾਈ ਤਿੰਨ ਕਿਲੋ ਟਾਈਮ ਦਾ ਤੇ ਪੰਜਵੇਂ ਮਹੀਨੇ ਬਾਲਟੀ ਵੀ ਗੁਆਂਢੀਆਂ ਘਰੇ। ਉਹਦੇ ਬਾਰੇ ਜ਼ਰੂਰ ਦੱਸਿਓ ਜੀ।
ਉਹ ਦੁੱਧ ਨਾਲ ਜਿਹੜੀਆਂ ਨੀਲੀ ਰਾਵੀ ਤੇ ਜੀ ਕੰਮ ਹੀ ਨਹੀਂ ਹੋਇਆ ਤੂੰ ਪਹਿਲਾਂ।
Okay sir.
ਇਹ ਮਤਲਬ ਆ ਕੇ ਪਹਿਲਾਂ ਇੱਕ ਸਤਕ ਡੈਰੀ ਫਾਰਮ ਤੇ, ਇੱਕ ਮੇਰੇ ਵਾਲੇ ਪੇਜ ਤੇ ਅਸੀਂ ਜ਼ਿਆਦਾ ਚੱਕਿਆ ਸੀਗਾ ਵੀ ਪੰਜਾਬ ਦੀ ਬਰੀਡ ਹੈ, ਪੰਜਾਬ ਨੂੰ ਬਚਾਉਣਾ ਵੀ ਪੰਜਾਬ ਦੀ ਬਰੀਡ ਦਾ ਘਾਣ ਹੁੰਦਾ ਹਨਾ, ਕਿਉਂਕਿ ਸਾਨੂੰ ਐ ਦਿਲੋਂ ਨਹੀਂ, ਆਪਾਂ ਐ ਨਹੀਂ ਕਹਿੰਦੇ ਹਰਿਆਣਾ ਵੀ ਦੇਖੋ ਪੰਜਾਬ 'ਚ ਹੀ ਸੀਗਾ, ਸਾਰੇ ਹੈ ਤਾਂ ਆਪਾਂ ਭਾਈ ਆ।
ਜੀ ਸਰ। ਜੀ ਜੀ, ਜੀ।
ਠੀਕ ਹੈ ਜੀ, ਪਰ ਉਹ ਜਦੋਂ ਅਗਲਾ ਕਹਿੰਦਾ ਯਾਰ ਮੋਹਰਾ ਹਰਿਆਣੇ ਦੀ, ਪੰਜਾਬ ਦਾ ਕੀ ਆ, ਕੁਛ ਨਹੀਂ।
ਹਾਂਜੀ ਹਾਂਜੀ, ਕੁਛ ਨਹੀਂ।
ਫਿਰ ਉਹ ਨੀਲੀ ਰਾਵੀ ਦਾ ਨਾਂ ਪੰਜਾਬ ਨਾਲ ਲੱਗਦਾ ਸੀਗਾ ਸਾਨੂੰ। ਐ ਜੀ ਨੀਲੀ ਰਾਵੀ ਚੱਕੀਏ, ਫਿਰ ਲੋਕਾਂ ਨੂੰ ਦੱਸਿਆ ਵੀ ਲੰਮਾ ਟਾਈਮ ਦੁੱਧ ਵਾਲੀ ਤੇ ਦੁੱਧ ਜ਼ਿਆਦੇ ਵਾਲੀ ਜਿਹੜੀ ਹੁੰਦੀ ਨਾ ਬਰੀਡ, ਜਦੋਂ ਪੰਦਰਾਂ ਅਠਾਰਾਂ ਕਿਲੋ ਦੁੱਧ ਦੇਣਾ, ਉਹ ਜਦੋਂ ਨੂੰ ਗੱਭਣ ਕਰਾਉਣੀ ਆ ਤੁਸੀਂ ਦੋ ਤਿੰਨ ਮਹੀਨਿਆਂ ਦੇ ਵਿੱਚ, ਉਹਨੇ ਸੂਣ ਤੱਕ ਜਾਂਦੀ ਜਾਂਦੀ ਨੇ ਸੱਤ ਅੱਠ ਮਹੀਨਿਆਂ ਤੱਕ ਡਰਾਈ ਹੁੰਦੀ ਹੁੰਦੀ ਤੱਕ ਛੇ ਸੱਤ ਕਿਲੋ ਦੁੱਧ ਰਹੂਗਾ।
ਜੀ ਸਰ, ਓਕੇ ਸਰ।
ਕਿਉਂਕਿ ਦੁੱਧ ਵੱਧ ਹੁੰਦਾ, ਜਿਹੜੀ ਹੁਣ ਦੁੱਧ ਦੀ ਅੱਠ ਦਸ ਕਿਲੋ ਦੇਊਗੀ ਜੀ, ਉਹਨੇ ਜਦੋਂ ਮੰਨ ਲਓ ਦੋ ਤਿੰਨ ਮਹੀਨਿਆਂ ਬਾਅਦ ਗੱਭਣ ਹੋ ਗਈ, ਹਰ ਮਹੀਨੇ ਜਦੋਂ ਡਾਊਨ ਕਰੂਗੀ ਦੁੱਧ ਤੇ ਉਹ ਸੂਣ ਤੋਂ ਗੱਭਣ ਹੋ ਕੇ ਦੋ ਚਾਰ ਤਿੰਨ ਮਹੀਨਾ ਪਹਿਲਾਂ ਹੀ ਉਹ ਤੁਹਾਡੇ ਵਾਲੀ ਗੱਲ ਹੈ ਵੀ ਬਾਲਟੀ ਟਪਾਉਣ ਵਾਲਾ ਕੰਮ ਹੋਣ ਲੱਗ ਜਾਂਦਾ ਵੀ ਦੁੱਧ ਵਾਲੀ ਜਿਹੜਾ ਪਸ਼ੂ ਦੁੱਧ ਵਾਲਾ ਊਨਾ ਜਾਂ ਹੋਰ ਆ। ਬਾਕੀ ਨੀਲੀ ਰਾਵੀ ਤੇ ਬਾਈ ਜੀ ਕੰਮ ਕਰੋ, ਨੀਲੀ ਰਾਵੀ ਤਾਂ ਉਹ ਗੱਲ ਹੈ ਅੱਜ ਕੱਲ ਵੀ ਇੰਨਾ ਕੁ ਮਤਲਬ ਬ੍ਰਾਂਡ ਬਣ ਗਈ ਇਹ, ਤਾਂ ਜੇ ਮੰਨ ਲਓ ਦੂਜੀ ਮੱਝ ਆਪਾਂ ਨੂੰ ਪੰਦਰਾਂ ਕਿਲੋ ਵਾਲੀ ਸਵਾ ਲੱਖ ਦੀ ਮਿਲਦੀ ਆ ਤੇ ਨੀਲੀ ਰਾਵੀ ਅੱਜ ਵੀ ਪੰਦਰਾਂ ਲੀਟਰ ਵਾਲੀ ਵਧੀਆ ਭਾਲਣ ਜਾਵੋ, ਉਹ ਤੁਹਾਨੂੰ ਜੀ ਦੋ ਸਵਾ ਦੋ ਲੱਖ ਰੁਪਏ ਦੀ ਮਿਲੂਗੀ। ਨੀਲੀ ਰਾਵੀ ਦੂਜੀ ਪੰਜ ਦੀ ਮਿਲੂ ਤੇ ਨੀਲੀ ਰਾਵੀ ਤੁਹਾਨੂੰ ਬਾਰਾਂ ਤੇਰਾਂ ਦੀ ਮਿਲੂ। ਇਹ ਤੇ ਵੀ ਕੰਮ ਕਰਨਾ ਬਣਦਾ ਜੀ।
ਸਰ, ਇੱਕ ਥੋੜਾ ਜਿਹਾ ਤੁਸੀਂ ਇਹ ਮੋਹਰਾ ਤੇ ਨੀਲੀ ਇਹਨਾਂ ਦੋਨਾਂ ਦਾ ਕੰਪੈਰੀਜ਼ਨ ਤੇ ਦੋਨਾਂ ਦੀਆਂ ਨਿਸ਼ਾਨੀਆਂ ਦੱਸ ਦਿਓ, ਜੇ ਕਿਸੇ ਕਿਸਾਨ ਭਰਾ ਨੇ ਨੀਲੀ ਲੈਣੀ ਹੋਵੇ ਤੇ ਕਿੱਦਾਂ ਦੀ ਇਹ ਨਿਸ਼ਾਨੀਆਂ ਦੇਖ ਕੇ ਲਵੇ ਜਾਂ ਮੋਹਰਾ ਕਿੱਦਾਂ ਦੀਆਂ ਨਿਸ਼ਾਨੀਆਂ ਦੇਖ ਕੇ ਲਵੇ ਜੀ?
ਜਿਹੜੀ ਨੀਲੀ ਰਾਵੀ ਹੈ ਨਾ, ਨੀਲੀ ਰਾਵੀ ਦੀ ਸ਼ੇਪ ਦੇਖਿਆ ਕਰੋ, ਮੂਹਰੋਂ ਪਤਲੀ ਹੋਊ ਬੀ ਟੈਪ।
ਜੀ ਸਰ।
ਠੀਕ ਹੈ ਜੀ, ਮਗਰੋਂ ਜਾਂਦੀ ਜਾਂਦੀ ਚੌੜੀ ਹੋਣ ਲੱਗ ਜੂ, ਪੱਟ ਮੋਟੇ ਹੋਣਗੇ, ਗੋਡੀ ਛੋਟੀ ਹੋਊ, ਕੱਦ ਦਰਮਿਆਨਾ ਹੋਊਗਾ ਜੀ, ਕੁੱਖ ਵੱਡੀ ਹੋਊਗੀ, ਪਸਲੀਆਂ ਦੇ ਵਿੱਚ ਗੈਪ ਜ਼ਿਆਦਾ ਹੋਊਗਾ।
ਕੀ ਬਾਤ ਹੈ।
ਹਾਂਜੀ, ਇਵੇਂ ਜਿਕਰੀ ਮੋਹਰਾ ਹੈ, ਮੋਹਰਾ ਦੇ ਵਿੱਚ ਜਿਵੇਂ ਆਮ ਨਵੇਂ ਬੰਦੇ ਕਨਫਿਊਜ਼ ਹੁੰਦਾ, ਨਹੀਂ ਜੀ ਇਹ ਤਾਂ ਜੈਡ ਬਲੈਕ ਲੈਣੀ ਹੈ ਮੋਹਰਾ।
ਹਾਂਜੀ।
ਜਿਹੜੀ ਪਿਓਰ ਮੋਹਰਾ ਜੀ ਉਹਦੀ ਦੋ ਤਿੰਨ ਉਂਗਲ ਚਿੱਟੀ ਪੂਛ ਹੋਣੀ ਚਾਹੀਦੀ ਹੈ। ਠੀਕ ਹੈ, ਹਾਂ ਜੈਡ ਬਲੈਕ ਆਊਗੀ ਕੋਈ ਚੱਕਰ ਨਹੀਂ ਹੈ, ਉਹ ਵੀ ਪਿਓਰ ਮੋਹਰਾ ਹੈ। ਵੀ ਜਾਣੀ ਕਿ ਜਿਵੇਂ ਬੱਚਿਆਂ ਨੂੰ ਵਹਿਮ ਹੁੰਦਾ ਵੀ ਜੈਡ ਪੂਛ ਬਲੈਕ ਵਾਲੀ ਮੋਹਰਾ ਹੈ, ਪਰ ਡਾਕਟਰਾਂ ਦੇ ਕਹਿਣ ਦੇ ਮੁਤਾਬਕ ਵੀ ਜਿਹੜੀ ਪੂਛ ਦੇ ਦੋ ਚਾਰ ਉਂਗਲਾਂ ਚਿੱਟੀ ਹੁੰਦੇ ਨਾ ਤਾਂ ਜ਼ਿਆਦਾ ਕਰੈਕਟਰ ਮੋਹਰਾ ਦੇ ਉਹਦੇ ਵਿੱਚ ਹੀ ਹੈ। ਸਿੰਗਾ ਜਿਹੜਾ ਥੋੜਾ ਜਿਹਾ ਜ਼ਿਆਦਾ ਨਹੀਂ ਵੀ ਮਾੜਾ ਜਿਹਾ ਪਿੱਛੋਂ ਆ ਕੇ ਗੋਲ ਹੁੰਦਾ ਜੀ। ਠੀਕ ਹੈ, ਇਹਦੇ ਵੀ ਤਿੰਨ ਪਸਲੀਆਂ, ਜਿੰਨਾ ਮਰਜ਼ੀ ਪਸ਼ੂ ਰਾਜੀ ਹੁੰਦਾ ਹੋਵੇ, ਜਦੋਂ ਕਟਿੰਗ ਹੋ ਗਈ ਤੁਸੀਂ ਦੇਖੋਗੇ ਤੇ ਸੈਨਿਕ ਬਾਜੂ ਤੁਹਾਨੂੰ ਆਪ ਐਂ ਜੇ ਗਿਣੋਗੇ ਨਾ, ਤੁਸੀਂ ਰਿੰਗ 'ਚ ਖੜੇ ਹੋ, ਤੁਹਾਨੂੰ ਪਤਾ ਲੱਗੂ ਵੀ ਇਹ ਤਿੰਨ ਇਹਦੀਆਂ ਪਸਲੀਆਂ ਦਿੰਦੀਆਂ। ਠੀਕ ਹੈ ਜੀ, ਇਹ ਕਾਫੀ ਚੀਜ਼ਾਂ ਹੋਰ ਕੱਦ ਵਧੀਆ ਹੋਊਗਾ।
ਜੀ ਸਰ।
ਠੀਕ ਹੈ ਜੀ, ਪੁੜਾ ਜਿਵੇਂ ਆਪਾਂ ਕਹਿੰਦੇ ਨੇ ਪੁੜੇ ਤੋਂ ਲਾ ਕੇ ਵੀ ਜਿਹੜੀ ਇਹਦੀ ਕਾਫੀ ਬਣਤਰ ਆ ਨੀਲੀ ਰਾਵੀ ਦੀ, ਬਾਅਦ ਚਾਰੇ ਪੈਰ ਪਹਿਲਾਂ ਚਿੱਟਿਆਂ ਦੇ ਹੁੰਦਾ ਸੀ ਕਰੇਜ, ਹੁਣ ਦੋ ਪੈਰ ਮੂਹਰਲੇ ਹੋਣ ਨਾ ਹੋਣ ਕੋਈ ਚੱਕਰ ਹੀ ਨਹੀਂ, ਮਗਰਲੇ ਪੈਰ ਚਿੱਟੇ ਹੋਣੇ ਚਾਹੀਦੇ, ਪੂਛ ਚਿੱਟੀ ਹੋਣੀ ਚਾਹੀਦੀ ਹੈ, ਥੱਲੇ ਜੇ ਚੱਡੇ ਤੇ ਕੋਈ ਨਿਸ਼ਾਨ ਚਿੱਟਾ ਆ ਗਿਆ ਚੰਗੀ ਗੱਲ ਹੈ, ਜੇ ਨਹੀਂ ਆ ਫਿਰ ਵੀ ਕੋਈ ਮਤਲਬ ਨਹੀਂ। ਠੀਕ ਹੈ ਜੀ। ਅੱਖ ਪਿਓਰ ਬਿੱਲੀ ਹੋਣੀ ਚਾਹੀਦੀ ਹੈ ਤੇ ਮੱਥੇ ਤੇ ਬੱਲ ਹੋਣਾ ਚਾਹੀਦਾ। ਨੱਕ ਚਿੱਟਾ ਆ ਜਾਊਗਾ ਬਹੁਤ ਚੰਗੀ ਗੱਲ ਹੈ, ਟੇਢਾ ਨਿਸ਼ਾਨ ਆ ਜਾਊ ਉਦੋਂ ਚੰਗੀ ਗੱਲ ਹੈ ਠੀਕ ਹੈ ਜੀ।
ਜੀ ਸਰ।
ਇਹ ਨੀਲੀ ਰਾਵੀ ਦੀਆਂ ਰੰਗ ਦੀਆਂ ਨਿਸ਼ਾਨੀਆਂ ਵੀ ਦੋ ਪੈਰਾਂ ਮਗਰ ਇਹਦੇ ਵੀ ਮਗਰ ਵੀ ਨਾ ਜਾਇਓ ਤੇ ਨੀਲੀ ਰਾਵੀ ਦੇ ਵਿੱਚ ਵੀ ਇਹ ਹੈ, ਇਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਜਿਵੇਂ ਤੁਸੀਂ ਦੱਸਿਆ ਵੀ ਅੱਜ ਮੱਝਾਂ ਦਾ ਹਜੇ ਵੀ ਮੇਲੇ ਦੇ ਵਿੱਚ ਚਵਾਈ ਕਰਾਉਣ ਪੰਜ ਸੱਤ ਹੀ ਪਹੁੰਚਦੀਆਂ ਜੀ।
ਜੀ। ਹਾਂਜੀ
ਤੇ ਝੋਟੇ ਆਪਣੇ ਕੋਲੇ ਅੱਜ ਵੀ ਮੰਨ ਲਓ ਗਿਣ ਲਓ ਪੰਜਾਬ ਦੇ ਵਿੱਚ ਛੇ ਸੌ ਹੋਊਗਾ ਦੱਸੋ ਜਦੋਂ ਮੱਝਾਂ ਦਾ ਛੇ ਆਉਂਦੀਆਂ ਝੋਟਾ ਛੇ ਸੌ ਹੈ ਜੀ, ਤੇ ਫਿਰ ਹੁਣ ਆਪਾਂ ਕਿਹਦੇ ਯਕੀਨ ਕਰ ਸਕਦੇ?
ਜੀ। ਜੀ
ਨਹੀਂ। ਯਕੀਨ ਤੁਸੀਂ ਨੀਲੀ ਰਾਵੀ ਤੇ ਵੀ ਉਹ ਤੇ ਕਰਨਾ ਜਿਹਦੀਆਂ ਕੋਈ ਮਾਵਾਂ ਭੈਣਾਂ ਕੋਈ ਅੱਖੀ ਦੇਖੋ ਜੀ, ਤੇ ਉਸ ਦੇ ਸੀਮਨ ਭਰਾਓ ਬਾਈ ਜੀ। ਮੈਂ ਯਕੀਨ ਨਾਲ ਕਹਿ ਸਕਦਾ ਆਮ ਮੱਝ ਦੇ ਭਰ ਦਿਓ ਬਾਰਾਂ ਕਿਲੋ ਵਾਲੀ ਦੇ ਭਾਂਦੀ ਨੀਲੀ ਰਾਵੀ ਭਾਂਦੀ ਮੋਹਰਾ ਚੰਗੀਆਂ ਮਾਵਾਂ ਦੇ ਬੱਚੇ ਵਾਲਾ ਉਹ ਯਕੀਨਨ ਹੀ ਪਹਿਲੇ ਸੂਏ ਦੀ ਮਾਂ ਨੂੰ ਕ੍ਰਾਸ ਕਰਨੀ ਹੈ।
ਜੀ ਸਰ, ਜੀ,
ਢਾਈ ਸਾਲਾਂ ਦੀ ਸਵਾ ਲਓ ਭਾਵੇਂ ਤਿੰਨ ਸਾਲ ਦੀ ਕਰਾ ਲਓ, ਉਹ ਪਹਿਲੇ ਸਾਲ ਹੀ ਬਾਰਾਂ ਵਾਲੀ ਦਾ ਤੇਰਾਂ ਚੌਦਾਂ ਕਿਲੋ ਦੁੱਧ ਦੇਊ ਦੇਊ। ਤੇ ਜਿਹੜੇ ਝੋਟੇ ਸੱਚਮੁੱਚ ਆਪਾਂ ਕਹਿੰਦੇ ਦੀ ਮਾਂ ਬਾਰਾਂ ਸੀ ਇਹਦਾ ਯਾਰ ਸੱਤ ਅੱਠ ਦਿੰਦੀ ਹੈ, ਉਹ ਝੋਟੇ ਸੱਤ ਅੱਠ ਵਾਲੀ ਦੇ ਹੁੰਦੇ ਆ ਜੀ।
ਓਕੇ ਸਰ, ਓਕੇ ਸਰ, ਇੱਕ ਥੋੜਾ ਜਿਹਾ ਆਪਣੇ ਸੀਮਨ ਦੇ ਜਿਹੜੇ ਬੁਲਸ ਨੇ ਉਹਨਾਂ ਦੇ ਥੋੜੇ ਜਿਹੇ ਨਾਂ ਦੱਸ ਦਿਓ।
ਸਾਡੇ ਜੀ ਸਮਰਾਟ ਥੇ ਮਕੇਰੀਆਂ ਜੀ ਤੇ ਉਦੋਂ ਬਾਅਦ ਸਾਡਾ ਰਤਨ ਜੀ ਕ੍ਰਾਂਤੀ ਆਲ ਟਾਈਮ ਵਿਨਰ ਦਾ ਬੱਚਾ ਸਮਰਾਟ ਦੇ ਨਾਲ ਤੇ ਉਦੋਂ ਬਾਅਦ ਬਲੀ ਪੰਨੂ ਫਾਰਮ ਵਾਲਾ ਆ ਗਿਆ ਫਿਰ ਉਦੋਂ ਬਾਅਦ ਬਾਦਸ਼ਾਹ ਆ ਗਿਆ ਜੀ ਤੇ ਫਿਰ ਉਦੋਂ ਬਾਅਦ ਇੱਕ ਜਿਹੜਾ ਨਵਾਂ ਮੇਰੇ ਵਾਲੇ ਫਾਰਮ ਦਾ ਹੁਣ ਮੋਹਰਾ ਦੇ ਵਿੱਚ ਬਣਿਆ ਬਾਗੀ ਬੁੱਲ ਆ ਗਿਆ।
ਜੀ, ਜੀ ਸਰ। ਜੀ ਸਰ। ਜੀ ਸਰ। ਓਕੇ ਜੀ।
ਤਰਨਾਟ ਆ ਗਿਆ ਜੀ ਨੀਲੀ ਰਾਵੀ ਦੇ ਵਿੱਚ ਉਦੋਂ ਬਾਅਦ ਟਾਰਜਨ ਆ ਗਿਆ ਨੀਲੀ ਰਾਵੀ ਦੇ ਵਿੱਚ ਫਿਰ ਬਿਰਕ ਪੰਜ ਸੌ ਸੱਤਰ ਆ ਗਿਆ ਨੀਲੀ ਰਾਵੀ ਦੇ ਵਿੱਚ ਤੇ ਇੱਕ ਅਸੀਂ ਨਾਗ ਬੁੱਲ ਲਿਆਂਦਾ ਸੀ ਸਰਕਾਰੀ ਤਾਂ ਬੋਲੀ ਦੇ ਖਰੀਦੇ ਬੁੱਢਾ, ਉਹ ਮਰ ਗਿਆ ਜੀ ਸਾਡੇ ਕੋਲੇ।
ਜੀ ਸਰ। ਜੀ। ਜੀ। ਅੱਛਾ ਜੀ।
ਹਾਂਜੀ, ਚਾਰ ਬੋਲ ਸੀਗੇ ਨੀਲੀ ਰਾਵੀ, ਹੁਣ ਤਿੰਨ ਬੋਲ ਨੀਲੀ ਰਾਵੀ ਆ ਤੇ ਛੇ ਝੋਟੇ ਸਾਡੇ ਕੋਲੇ ਹੈਗੇ ਜੀ ਮੋਹਰਾ ਦੀ, ਜਿਨ੍ਹਾਂ ਨੂੰ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਭਾਈ ਵੀ ਸਾਡੇ ਤੇ ਯਕੀਨ ਕਰਕੇ ਤੁਸੀਂ ਭਰ ਸਕਦੇ ਆ ਟੀਕੇ।
ਜੀ ਸਰ। ਜੀ ਸਰ। ਜੀ ਸਰ। ਸਰ, ਜਿੱਦਾਂ ਤੁਸੀਂ ਹੁਣ ਮੇਲਾ ਵੀ ਲਵਾ ਰਹੇ ਹੋ, ਤੁਹਾਡੇ ਫਾਰਮਰਾਂ ਲਈ ਅੱਗੇ ਕੀ ਐਫਰਟ ਰਹਿਣਗੇ?
ਹਾਂਜੀ, ਬਸ ਇਹੀ ਹੈ, ਮੇਲਾ ਵੀ ਤਾਂ ਹੀ ਕਰਵਾਉਣੇ ਆ ਜੀ ਵੀ ਬੱਚੇ ਆਉਣਗੇ, ਨਵੇਂ ਜਿੱਤਣਗੇ, ਇਮਾਨਦਾਰੀ ਫੁੱਲ ਰੱਖਾਂਗੇ।
ਓਕੇ
ਨਵਾਂ ਬੰਦਾ ਜਿੱਦਾਂ ਚੀਕਾਂ ਮਾਰਦਾ ਤੁਰਿਆ ਜਾਂਦਾ ਜੀ, ਉਹਦੇ ਨਾਲ ਗਾਹਾਂ ਨੂੰ ਪੰਜ ਬੰਦੇ ਵੱਧ ਆਉਂਦੇ ਆ ਮੇਲੇ ਤੇ ਠੀਕ ਆ, ਮੇਲੇ ਇਮਾਨਦਾਰੀਆਂ ਨਾਲ ਹੋਣੇ ਚਾਹੀਦੇ ਆ।
ਜੀ ਸਰ।
ਠੀਕ ਆ ਜੀ, ਬਸ ਇੰਨਾ ਕੁ ਜ਼ਰੂਰ ਹੈ, ਬਸ ਥੋੜ੍ਹੀਆਂ ਚੀਜ਼ਾਂ ਬਦਲਣੀਆਂ ਪੈਣਗੀਆਂ, ਉਹ ਹੌਲੀ ਹੌਲੀ ਜਿਵੇਂ ਜਿਵੇਂ ਉਮਰ ਵਧੀ ਜਾਊ ਮੇਲੇ ਦੀ ਆਪਾਂ ਬਦਲਦੇ ਰਵਾਂਗੇ ਜੀ।
ਜੀ ਸਰ।
ਤੇ ਬਾਕੀ ਭਰਾ ਸਾਰੇ ਜਿਹੜੇ ਹੁਣ ਵੀ ਆਪਣੇ ਸੁਣੀ ਵੀ ਵੈਸੇ ਵੀ ਜਾਂਦੇ ਆ ਵੀ ਤੁਸੀਂ ਨਾਲ ਬੱਚਿਆਂ ਨੂੰ, ਜਿਹੜਾ ਛੋਟਾ ਬੱਚਾ ਚਲੋ ਉਹ ਤਾਂ ਛੱਡੋ, ਜਿਹੜਾ ਬਾਰਾਂ ਪੰਦਰਾਂ ਸਾਲ ਦਾ ਬੱਚਾ ਹੋ ਗਿਆ ਉਹਨੂੰ ਨਾਲ ਜ਼ਰੂਰ ਮੇਲੇ ਤੇ ਲਿਆਓ ਠੀਕ ਆ ਜੀ।
ਜੀ ਸਰ।
ਉਹ ਜੇ ਮੇਲੇ ਤੇ ਹੋਊਗਾ, ਉਹ ਕੋਈ ਮੱਝ ਜਾਂਦੀ ਦੇਖੂਗਾ ਵੀ ਯਾਰ ਆਹ ਜਿੱਤੀ ਆ, ਕਿਸੇ ਦਿਨ ਵੀ ਡੈਡੀ ਮੈਂ ਵੀ ਜਿੱਤਣਾ। ਠੀਕ ਹੈ, ਜਿੱਦੇ ਉਹਨੇ ਐਂ ਕਹਿਤਾ ਤੁਹਾਨੂੰ ਵੀ ਡੈਡੀ ਮੈਂ ਵੀ ਜਿੱਤਣਾ, ਤੂੰ ਐਂ ਸਮਝ ਲਈ ਬਸ ਦਿਲ 'ਚ ਖੁਸ਼ ਹੋ ਜੀ, ਬੋਲੀ ਨਾ, ਤੈਨੂੰ ਆਪ ਹੀ ਜਿੱਤ ਕੇ ਦਿਖਾਊ ਬੰਦਾ।
ਜੀ ਸਰ।
ਬਸ ਇਹਦੇ ਕਰਕੇ ਤੁਸੀਂ ਬੱਚਿਆਂ ਨੂੰ ਜ਼ਰੂਰ ਲਿਆਇਆ ਕਰੋ ਜੀ। ਇਹ ਸਾਡੀ ਵੀ ਹੱਥ ਜੋੜ ਕੇ ਬਫੈਲੋ ਫਾਰਮ ਐਸੋਸੀਏਸ਼ਨ ਕੰਨੀਓ, ਸਾਰੀ ਟੀਮ ਕੰਨੀਓ ਬੇਨਤੀ ਹੈ ਇੱਕ ਵੀ ਬੱਚਿਆਂ ਨੂੰ ਜ਼ਰੂਰ ਮੇਲੇ ਤੇ ਲਿਆ ਕਰੋ।
ਸਰ, ਤੁਹਾਡਾ ਲਾਸਟ ਮੈਸੇਜ ਕੀ ਰਹੇਗਾ ਕਿਸਾਨ ਭਰਾਵਾਂ ਲਈ?
ਮੈਸੇਜ ਇਹੀ ਹੈ ਜੀ ਵੀ ਇਹ ਬਲੈਕ ਗੋਲਡ ਹੈ ਬਲੈਕ ਗੋਲਡ ਤਾਂ ਤੁਹਾਨੂੰ ਪਤਾ ਕਾਲਾ ਸੋਨਾ ਬੁੜਿਆਂ ਨੇ ਕਿਉਂ ਆਖਿਆ ਸੀ, ਇਸੇ ਗੱਲੋਂ ਆਖਿਆ ਸੀ।
ਜੀ ਸਰ। ਜੀ ਸਰ।
ਤੇ ਜੇ ਅੱਜ ਵੀਹ ਪੰਜਾਹ ਮੱਝਾਂ ਤੁਹਾਨੂੰ ਅੱਜ ਐਮਰਜੈਂਸੀ ਪੈਸਿਆਂ ਦੀ ਲੋੜ ਪੈ ਗਈ, ਪੰਜ ਦਸ ਮੰਡੀ ਤੇ ਚੜਾ ਕੇ ਲਿਆਓ, ਜੋ ਭਾਵੇਂ ਫੰਡਰ ਹੈ, ਗੱਬਣ ਹੈ, ਤੋਕੜ ਹੈ, ਟੁੱਟੀ ਹੈ, ਭੱਜੀ ਹੈ, ਬਸ ਉਧਰੋਂ ਪੈਸੇ ਪਾ ਕੇ ਜੇਬ 'ਚ ਮੁੜੋਗੇ। ਹੋਰ ਕੋਈ ਐਨੀਮਲ ਨਹੀਂ ਜਿਹੜਾ ਦੁੱਧ ਦੇਣ ਵਾਲਾ ਵੀ ਮੱਝ ਵਾਂਗੂ ਵਿਕੂਗਾ, ਦੂਜਾ ਤੁਹਾਨੂੰ ਛੱਡਣੇ ਪੈਣਗੇ।
ਜੀ ਸਰ।
ਹਾਂਜੀ, ਬਹੁਤ ਇਹ ਚੀਜ਼ ਆ ਵੀ ਬਲੈਕ ਗੋਲਡ ਕਰਨੀ ਵੱਧ ਤੋਂ ਵੱਧ ਆਓ।
ਜੀ ਸਰ।
ਕੰਮ ਸਾਰੇ ਚੰਗੇ ਆ, ਸਾਰੇ ਫਾਰਮ ਚੰਗੇ ਆ, ਪਰ ਸਾਡੀ ਜਿਹੜੀ ਸੰਸਥਾ ਇਹ ਮੱਝਾਂ ਤੇ ਕੰਮ ਕਰਦੀ ਆ, ਅਸੀਂ ਕਹਿੰਦੇ ਆ ਵੀ ਮੱਝ ਤੇ ਕੰਮ ਕਰੋ ਤੇ ਨਾਲ ਇੱਕ ਦੀ ਦੇਸੀ ਗਾਂ ਵੀ ਰੱਖੋ।
ਜੀ ਸਰ। Okay sir. Sir, what's your name again, yours numbers, mobile numbers?
ਮੇਰਾ ਨੰਬਰ ਹੈਗਾ ਜੀ ਨੌਂ ਅੱਠ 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 ਤਿੰਨ ਚਾਰ ਨੌਂ ਅੱਠ ਅੱਠ।
ਯੈਸ।
ਇਹ ਨੰਬਰ ਹੈ ਜੀ। ਨਾਮ ਮੇਰਾ ਪਿੰਦੀ ਸਿੱਧੂ ਹੈ ਜੀ।
ਜੀ।
ਤੇ ਪੱਕਾ ਨਾਮ ਮੇਰਾ ਰੁਪਿੰਦਰ ਸਿੰਘ ਹੈ ਜੀ, ਪਿੰਡ ਟਪਾਲੀ, ਜ਼ਿਲ੍ਹਾ ਬਠਿੰਡਾ, ਤਹਿਸੀਲ Rampura Phul.
Thank you so much.
ਧੰਨਵਾਦ।
Thank you sir. ਸੋ ਇਹ ਸਨ ਸਾਡੇ ਨੌਜਵਾਨ ਬਰੀਡਰ ਇਹ ਪਿੰਦੀ ਸਿੱਧੂ। ਸੋ ਇਹ ਧਨੌਲਾ ਜਿਹੜਾ ਇਹਨਾਂ ਨੇ ਪਿੱਛੇ ਮੇਲਾ ਕਰਵਾਇਆ, ਸੋ ਬੜੀ ਹੀ ਨੌਲੇਜ ਦੇ ਐਕਸਪਰਟ ਨੇ, ਬੜੇ ਮਾਹਰ ਨੇ। ਇਹ ਨਾਗਣੀ ਮੱਝ ਨੇ ਇਹਨਾਂ ਦੀ ਨੇ ਬੜੇ ਬੜੇ ਮੁਕਾਮ ਹਾਸਲ ਕੀਤੇ ਨੇ। ਸੋ ਇਹਨਾਂ ਦਾ ਨੰਬਰ ਮੈਂ ਡਿਸਪਲੇ ਕਰ ਦਿਆਂਗਾ। ਸੋ ਸਾਡੇ ਯੰਗ ਯੰਗ ਜਨਰੇਸ਼ਨ ਤੇ ਬਹੁਤ ਹੀ ਐਨਰਜੀ ਇਹਨਾਂ ਦੇ ਵਿੱਚ ਭਰੀ ਹੋਈ ਏ। ਸੋ ਬੜੇ ਹੀ ਇਹ ਅੱਛੇ ਅੱਛੇ ਅ, ਇਨਸਾਨ ਨੇ। ਸੋ ਕਿਸਾਨ ਭਰਾਵਾਂ ਨੂੰ ਇਹ ਪੂਰੀ ਜਿਹੜੀ ਜਾਣਕਾਰੀ ਇਹ ਦਿੰਦੇ ਰਹਿੰਦੇ ਆ। ਸੋ ਦੋਸਤੋ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.